ਜੇ ਤੁਸੀਂ ਲੌਬੀ ਦੇ ਵਿੱਚ ਕੁਝ ਲਵਾਉਣਾ, ਲੌਬੀ ਦਾ ਡਿਜ਼ਾਈਨ, ਆਹ ਲੌਬੀ ਦਾ ਡਿਜ਼ਾਈਨ ਆ ਗਿਆ। ਪਹਿਲਾਂ ਤਾਂ ਦੇਖੋ ਯਾਰ ਕਿੰਨਾ ਪ੍ਰੀਮੀਅਮ ਆ।
ਕਿ ਜੋ ਚੀਜ਼ਾਂ ਮਾਰਕੀਟ ਦੇ ਅੰਦਰ ਬਹੁਤ ਮਹਿੰਗੇ ਰੇਟਾਂ ਤੇ ਮਿਲ ਰਹੀ ਹੈ ਮੈਟਰੋ ਸਿਟੀ ਦੇ ਅੰਦਰ ਜਾਂ ਲੁਧਿਆਣਾ, ਜਲੰਧਰ, ਚੰਡੀਗੜ੍ਹ, ਦਿੱਲੀ ਦੇ ਅੰਦਰ, ਉਹੀ ਚੀਜ਼ਾਂ ਨੂੰ ਅਸੀਂ ਬਹੁਤ ਮਿਨੀਮਮ ਮਾਰਜਨ ਦੇ ਉੱਤੇ ਕਰਕੇ ਬੈਸਟ ਕੁਆਲਿਟੀ ਦੇਣੀ ਹੈ ਕਿ ਕਸਟਮਰ ਦੀ ਪਹੁੰਚ ਦੇ ਅੰਦਰ ਆਰਾਮ ਨਾਲ ਆ ਜਾਏ। ਨੈਚੁਰਲ ਸਟੋਨ ਦੀ ਤਰ੍ਹਾਂ ਬਾਹਰ ਐਲੀਵੇਸ਼ਨ ਦੇ ਅੰਦਰ ਕਰਨਾ ਹੈਗਾ। ਜਿੰਜ ਆਪਣਾ ਪੱਥਰ ਪਹਾੜਾਂ ਚੋਂ ਨਿਕਲਦਾ ਹੈਗਾ, ਉਹਨੂੰ ਥੋੜਾ ਜਿਹਾ ਤਰਾਸ਼ ਕੇ ਉਹਨੂੰ ਸੈੱਟ ਕੀਤਾ ਗਿਆ, ਹੋਰ ਕੁਝ ਨਹੀਂ ਹੈ ਇਹਦੇ ਅੰਦਰ। ਬਾਕੀ ਇਹਦੇ ਤੋਂ ਕੋਈ ਪਾਲਿਸ਼ ਨਹੀਂ, ਕੋਈ ਇਹਦੇ ਤੋਂ ਕੁਝ ਨਹੀਂ ਹੈਗਾ।
ਜੀ, ਆਹ ਦੇਖੋ ਕਿੰਨੀ ਘੈਂਟ ਚੀਜ਼ ਆ ਇਹ।
ਨੈਚੁਰਲ ਚੀਜ਼ਾਂ ਹੈਗੀਆਂ ਸਰ।
ਜੇ ਤੁਹਾਡੇ ਘਰ ਦੇ ਵਿੱਚ ਲੱਗ ਗਈ, ਹਰੇਕ ਬੰਦਾ ਜਿਹੜਾ ਤੁਹਾਡੇ ਘਰੇ ਆਊਗਾ ਪੁੱਛੂਗਾ ਵੀ ਇਹ ਲਵਾਈ ਤਾਂ ਲਵਾਈ ਕਿੱਥੋਂ ਆ।
ਤੁਹਾਨੂੰ ਦਿਖਾਣਾ ਹੈਗਾ ਸਰ, ਇਹ ਨੈਚੁਰਲ ਸਟੋਨ ਬਿਲਕੁਲ ਡਿਫਰੈਂਟ ਸ਼ੇਪਸ।
ਜੀ।
ਇਹ ਇਸੀ ਤਰੀਕੇ ਦੇ ਨਾਲ ਆਣਾ ਹੈਗਾ, ਇਹ ਰਾਅ ਹੈ।
ਇਹ ਲੱਗਣੇ ਵੀ ਇਦਾਂ ਹੀ ਆ?
ਹਾਂ, ਇੰਜ ਹੀ ਲੱਗਣੇ ਹੈਗੇ ਆ। ਆਪਾਂ ਇਹਨਾਂ ਨੂੰ ਕਿਤੇ ਇਹ ਰਾਅ ਹੈਗਾ।
ਜੀ।
ਇਹ ਲਗਾਉਣ ਦਾ ਤਰੀਕਾ ਵੀ ਅਸੀਂ ਦੱਸਿਆ ਹੈਗਾ ਇਹਦੇ ਅੰਦਰ। ਇਹ ਇੰਜ ਹੀ ਸ਼ੇਪ ਆਣੀ, ਕੋਈ ਛੋਟਾ ਆਏਗਾ, ਕੋਈ ਡਿਫਰੈਂਟ ਚੀਜ਼ ਆਏਗੀ, ਪਹਾੜ 'ਚੋਂ ਟੁੱਟ ਕੇ ਪੱਥਰ ਕੱਢਿਆ ਜਾਏਗਾ। ਇਹਦੇ ਬਾਅਦ ਇਹ ਸਾਈਜ਼ ਦੇਖੋ ਸਰ, ਇਹ 6 ਬਾਈ 4 ਦਾ ਸਾਈਜ਼ ਹੈ।
6 ਬਾਈ 4, ਠੀਕ ਹੈ ਜੀ।
ਇਹ ਦੇਖੋ ਸਰ।
ਜੀ।
Black colour combination.
ਲਓ।
ਇਹ ਦੇਖੋ ਸਰ।
ਚੱਕੋ।
ਇੱਕ ਤੋਂ ਇੱਕ ਡਿਜ਼ਾਈਨ ਹੈਗਾ ਸਰ।
ਬਈ ਡਿਜ਼ਾਈਨ ਚੈੱਕ ਕਰੋ ਤੁਸੀਂ ਡਿਜ਼ਾਈਨ।
ਹੁਣ ਇਹਦੇ ਅੰਦਰ ਦੇਖੋ, ਉਹ 6 4 ਚ ਵੀ ਹੈਗਾ, 32 64 ਚ ਵੀ ਇਹੋ ਡਿਜ਼ਾਈਨ ਅਸੀਂ ਪ੍ਰੋਵਾਈਡ ਕੀਤਾ ਤੁਹਾਨੂੰ ਇਸ ਤਰੀਕੇ ਦੇ। ਲਓ, ਇਹ ਦੇਖੋ ਸਰ, ਇਹ ਮੈਟ ਦੇ ਅੰਦਰ, ਹੁਣੇ ਮੈਂ ਤੁਹਾਨੂੰ ਦਿਖਾਇਆ ਸੀ ਨਾ ਇਹ ਡਿਜ਼ਾਈਨ, this one. ਇਹ ਗਲੋਸੀ ਦੇ ਅੰਦਰ, ਫੇਸ ਸਰਫੇਸ ਨੂੰ ਹੱਥ ਲਗਾ ਕੇ ਦੇਖੋ ਸਰ। ਇਹ ਗਲੋਸੀ ਦੇ ਅੰਦਰ ਹੈਗਾ ਸਰ, ਇਹ ਮੈਟ ਦੇ ਅੰਦਰ ਹੈ। ਮੈਟ ਦੀ ਦੇਖੋ ਕਿੰਨਾ ਫਿਨਿਸ਼ ਦੇਖੋ।
ਮੈਟ ਦੀ ਫਿਨਿਸ਼ਿੰਗ ਦੇਖੋ ਬਾਈ,
ਇੱਕ ਹੁੰਦਾ ਰਫ ਮੈਟ ਹੁੰਦਾ, ਇੱਕ ਇਹ ਚੀਜ਼।
ਜੀ।
ਸਰ ਸਾਡਾ, ਮੈਂ ਤੁਹਾਨੂੰ ਹੁਣੇ ਪਹਿਲੇ ਵੀ ਦੇ ਦਿਆ, ਸ਼ਿਵ ਸ਼ਕਤੀ ਦਾ ਮਤਲਬ ਕੀ ਹੈਗਾ? Best quality, best rate, best service.
ਜੀ।
ਤਿੰਨੋਂ ਚੀਜ਼ਾਂ ਉਹਦੇ ਚ ਹੀ ਆ ਜਾਂਦੀਆਂ। ਕਸਟਮਰ ਅੱਜ ਕੀ ਭਾਲਦਾ, ਇੰਨਾ ਪੈਸਾ ਲਗਾ ਕੇ ਕੀ ਭਾਲਦਾ? ਕੁਆਲਿਟੀ ਭਾਲਦਾ, ਉਹ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਗਾਰੰਟੀ ਸਾਡੇ ਨਾਮ ਤੋਂ ਹੀ ਹੈਗੀ ਹੈ।
ਜੀ।
ਗਾਰੰਟੀ ਦੀ ਪੂਰੀ ਸ਼ਿਓਰਟੀ ਹੈ ਸਾਡੀ ਕਿ ਕੋਈ ਦਿੱਕਤ ਆਉਂਦੀ ਹੈ, ਕੁਝ ਆਉਂਦਾ ਹੈਗਾ, ਤੁਸੀਂ ਸਾਨੂੰ ਦੱਸੋ, ਅਸੀਂ ਉਹ ਫੌਰਨ ਉਹਦਾ ਹੱਲ ਕਰਦੇ ਹੈਗੇ ਹਾਂ। ਜੀ, ਇਹ ਦੇਖੋ ਸਰ, ਇਹ ਹੈਗੇ ਮੋਜੈਕਸ।
ਜੀ।
ਇਹ ਦੇਖੋ ਸਰ, ਦੇਖੋ।
ਚੈੱਕ ਕਰੋ ਪਹਿਲਾਂ ਤਾਂ।
ਇਹਦੇ ਚ ਡਿਫਰੈਂਟ ਸ਼ੇਪਸ।
ਜੀ।
ਹਰ ਸ਼ੇਪਸ ਅਲੱਗ ਹੋਏਗੀ ਜੀ, ਕਨਸੈਪਟ ਬਿਲਕੁਲ ਅਲੱਗ ਹੈਗਾ।
ਜੀ।
ਠੀਕ ਹੈ ਨਾ ਸਰ? ਹੁਣ ਤੁਸੀਂ ਕਿਤੇ ਬਾਥਰੂਮ ਦੇ ਅੰਦਰ ਲਗਾਣਾ ਹੈ।
ਜੀ, ਠੀਕ ਆ। ਇਹ ਜ਼ਿਆਦਾ ਕਿੱਥੇ ਲੱਗਦਾ, ਬਾਥਰੂਮ ਦੇ ਵਿੱਚ?
ਬਾਥਰੂਮ ਦੇ ਅੰਦਰ ਲੱਗਦਾ, ਆਊਟਲੁੱਕ ਦੇ ਅੰਦਰ ਲੱਗਦਾ, ਐਲੀਵੇਸ਼ਨ ਦੇ ਅੰਦਰ, ਜਿਵੇਂ ਕਾਲਮਸ ਖੜੇ ਕੀਤੇ ਹੋਏ ਆ, ਕਾਲਮ ਜਿੱਥੇ ਕਿ ਨਾ ਆਪਣੇ ਉਹ ਲੱਗਦੇ ਗੇਟਸ ਹੈਗੇ, ਮੇਨ ਗੇਟਸ ਹੈਗੇ, ਉੱਥੇ ਆਊਟਲੁੱਕ ਕੱਢਣ ਲਈ ਹੈਗੇ, ਡਿਫਰੈਂਟ ਸ਼ੇਪਸ ਹੈਗੀ ਇਹਨਾਂ ਦੇ ਅੰਦਰ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮਿੱਤਰੋ, ਇਸ ਟਾਈਮ ਮੈਂ ਮੋਗੇ ਦੇ ਵਿੱਚ ਖੜਾ। ਮੋਗੇ ਦੇ ਵਿੱਚ ਮੈਂ ਆਇਆ ਸੀਗਾ ਸ਼ਿਵ ਸ਼ਕਤੀ ਟਾਇਲ ਵਾਲਿਆਂ। ਤੁਸੀਂ ਸਾਹਮਣੇ ਇਧਰਲੇ ਪਾਸੇ ਬੋਰਡ ਦੇਖੋ। ਪਹਿਲਾਂ ਤਾਂ ਉਧਰਲੇ ਪਾਸੇ ਵੀ ਦਿਖਾ ਦੇ ਵੀ ਇਹਨਾਂ ਦੀ ਦੇਖੋ ਫੈਕਟਰੀ ਕਿੱਡੀ ਆ। ਪਹਿਲਾਂ ਤਾਂ ਆਹ ਨਵਾਂ ਇਹਨਾਂ ਦਾ ਆਫਿਸ ਬਣਿਆ, ਉਧਰਲੇ ਪਾਸੇ ਵੀ ਆ। ਵੀ ਤੁਸੀਂ ਇਹ ਹਿਸਾਬ ਲਾ ਲਓ ਵੀ ਟਾਈਲਾਂ ਦੇ ਡਿਜ਼ਾਈਨ ਤੁਹਾਨੂੰ ਇੰਨੇ ਕੁ ਜ਼ਿਆਦਾ ਮਿਲ ਜਾਣਗੇ ਇੱਥੇ ਵੀ ਤੁਹਾਨੂੰ ਚੂਜ਼ ਕਰਨੇ ਔਖੇ ਹੋ ਜਾਣਗੇ, ਤੁਸੀਂ ਕਨਫਿਊਜ਼ ਹੋ ਜਾਓਗੇ ਵੀ ਅਸੀਂ ਟਾਈਲਾਂ ਦਾ ਡਿਜ਼ਾਈਨ ਕਿਹੜਾ ਚੂਜ਼ ਕਰੀਏ। ਪਹਿਲਾਂ ਤਾਂ ਮੈਂ ਤੁਹਾਨੂੰ ਦੋ ਚਾਰ ਨਮੂਨੇ ਦਿਖਾਉਣਾ, ਫਿਰ ਮੈਂ ਮਿਲਾਉਂਗਾ ਤੁਹਾਨੂੰ। ਇਧਰਲੇ ਪਾਸੇ ਜੇ ਤੁਸੀਂ ਲੌਬੀ ਦੇ ਵਿੱਚ ਕੁਝ ਲਵਾਉਣਾ, ਲੌਬੀ ਦਾ ਡਿਜ਼ਾਈਨ, ਆਹ ਲੌਬੀ ਦਾ ਡਿਜ਼ਾਈਨ ਆ ਗਿਆ। ਪਹਿਲਾਂ ਤਾਂ ਦੇਖੋ ਯਾਰ ਕਿੰਨਾ ਪ੍ਰੀਮੀਅਮ ਆ। ਤੇ ਇਧਰਲੇ ਪਾਸੇ ਤੁਹਾਨੂੰ ਲੌਬੀ ਦਾ ਡਿਜ਼ਾਈਨ ਇੱਕ ਦੋ ਹੋਰ ਦਿਖਾਉਣਾ। ਆਹ ਦੇਖੋ, ਆਹ ਚੀਜ਼ ਚੈੱਕ ਕਰੋ ਤੁਸੀਂ। ਐਨ ਯਾਰ ਤੁਹਾਨੂੰ ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਆਊਗੀ। ਇਹ ਦੇਖੋ, ਫਿਰ ਤੁਹਾਨੂੰ ਇਧਰਲੇ ਪਾਸੇ ਆ ਜਾ, ਤੁਹਾਨੂੰ ਇਧਰਲੇ ਪਾਸੇ ਦਿਖਾਉਣਾ। ਕੈਮਰਾਮੈਨ ਨੂੰ ਕਹਿੰਦਾ ਵੀ ਲੈ ਕੇ ਆਓ। ਆਹ ਦੇਖੋ, ਆਹ ਚੀਜ਼ ਦਿਖਾਓ।
ਆਹ ਕਿੰਨੀ ਸੋਹਣੀ ਦੇਖੋ, ਇਹ ਕਿਚਨ ਵਾਸਤੇ ਆ ਗਿਆ ਮੇਨ ਹਨਾ, ਕਿੰਨੀ ਘੈਂਟ ਚੀਜ਼ ਆ, ਦੇਖ ਸਕਦੇ ਹੋ ਤੁਸੀਂ। ਤੇ ਫਿਰ ਇਧਰਲੇ ਪਾਸੇ ਆਹ ਦੇਖੋ, ਉਹ ਚੀਜ਼ ਦਿਖਾਉਣਾ ਤੁਹਾਨੂੰ ਮੈਂ। ਤੇ ਫਿਰ ਆਹ ਬਾਥਰੂਮ ਵਾਲੇ ਡਿਜ਼ਾਈਨ ਦੇਖੋ, ਬਾਥਰੂਮ ਵਾਲੇ ਡਿਜ਼ਾਈਨ ਦੇਖੋ ਕਿੰਨੇ ਲਗਜ਼ਰੀ ਆ। ਤੇ ਇਹ ਕੋਈ ਆਏ ਨਾ ਸੋਚੀ ਜਾਵੇ ਵੀ ਜਿੰਨੇ ਲਗਜ਼ਰੀ ਆ ਉਨਾ ਲਗਜ਼ਰੀ ਰੇਟ ਹੋਊਗਾ। ਰੇਟ ਬਹੁਤ ਜ਼ਿਆਦਾ ਘੱਟ ਹੋਊਗਾ, ਜਿਹੜਾ ਕਿ ਆਮ ਮਾਰਕੀਟ ਦੇ ਨਾਲੋਂ ਬਹੁਤ ਜ਼ਿਆਦਾ ਘੱਟ ਹੋਊਗਾ। ਮੈਂ ਇਧਰਲੇ ਪਾਸੇ ਸਰ ਬੈਠੇ ਆ, ਉਹਨਾਂ ਨਾਲ ਮਿਲਾਉਣਾ। ਤੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਸਰ, ਕੀ ਹਾਲ ਹੈ?
ਵੀਰੇ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹਾਂਗਾ ਵੀ ਮੈਂ ਲੁਧਿਆਣੇ ਦੇ ਵਿੱਚ ਵੀ ਅਸੀਂ ਟਰਾਈ ਕੀਤਾ, ਹੋਰ ਵੱਡੇ ਸ਼ਹਿਰਾਂ ਦੇ ਵਿੱਚ ਟਰਾਈ ਕੀਤਾ, ਪਰ ਨਾ ਤਾਂ ਸਾਨੂੰ ਇੰਨੇ ਡਿਜ਼ਾਈਨ ਕਿਤੇ ਮਿਲੇ ਆ, ਇੰਨੇ ਲਗਜ਼ਰੀ ਡਿਜ਼ਾਈਨ ਸਾਨੂੰ ਕਿਤੇ ਵੀ ਨਹੀਂ ਮਿਲੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਇਹ ਕੀ ਰੀਜ਼ਨ ਆ? ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ?
ਆਪ ਨੂੰ ਸਰ ਪਹਿਲਾਂ ਤਾਂ ਤੁਹਾਨੂੰ ਬੈਠੋ ਸਰ, ਜੀ ਆਇਆਂ ਨੂੰ।
ਜੀ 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 ਸਰ।
ਤੇ ਆਪ ਨੂੰ 14 ਤੋਂ 15 ਸਾਲ ਹੋ ਗਏ ਸਰ ਇਸ ਮੋਗਾ ਸ਼ਹਿਰ ਦੇ ਵਿੱਚ ਕੰਮ ਕਰਦੇ ਨੂੰ।
ਜੀ
ਠੀਕ ਹੈ, ਵੈਸੇ ਸਾਡਾ ਮੋਗੇ ਵਿੱਚ ਕਾਫੀ ਪੁਰਾਣੇ ਨਾਮ ਤੋਂ ਸਾਡੇ ਬਜ਼ੁਰਗਾਂ ਦਾ ਨਾਮ ਚੱਲਦਾ ਪਿਆ।
ਜੀ
ਸਾਨੂੰ 15 ਸਾਲ ਹੋ ਗਏ ਟਾਈਲ ਦੇ ਕੰਮ ਕਰਦੇ ਹੋਏ।
ਜੀ
ਅਸੀਂ ਪਹਿਲਾਂ ਬਹੁਤ ਛੋਟੇ ਸਕੇਲ 'ਚ ਕੰਮ ਸ਼ੁਰੂ ਕੀਤਾ ਹੋਇਆ ਸੀ, ਸਿੰਪਲ ਟਾਈਲਾਂ।
ਜੀ
ਤੁਹਾਨੂੰ ਵੀ ਪਤਾ ਜਿਵੇਂ ਜਿਵੇਂ ਟਾਈਮ ਬਦਲਦਾ ਹੈ, ਉਸ ਹਿਸਾਬ ਸਿਰ ਹਰ ਚੀਜ਼ ਵਿੱਚ ਫਰਕ ਆਉਂਦਾ। ਕੋਈ ਕਹਿੰਦਾ ਮੈਂ ਇਹੋ ਜਿਹੀ ਚੀਜ਼ ਬਣਾਉਣੀ, ਕੋਈ ਕਹਿੰਦਾ ਇਹੋ ਜਿਹੀ ਚੀਜ਼ ਬਣਾਉਣਾ।
ਜੀ
ਹੁਣ ਆਹ ਜਿਹੜੀ ਚੀਜ਼ ਤੁਸੀਂ ਵੇਖਦੇ ਪਏ ਆ, ਪਿੱਛੇ ਲੱਗੀ ਹੋਈ ਹੈ ਚੀਜ਼, ਇਹ ਲੁਧਿਆਣੇ, ਦਿੱਲੀ, ਚੰਡੀਗੜ੍ਹ ਜਿਹੇ ਸ਼ਹਿਰਾਂ ਵਿੱਚ ਪਹਿਲਾਂ ਤੋਂ ਚੱਲਦੀ ਪਈ ਹੈ।
ਜੀ ਜੀ ਜੀ
ਆਪਣੇ ਫੈਸ਼ਨ ਹੌਲੀ ਹੌਲੀ ਆਉਂਦਾ। ਆਪਾਂ ਹੁਣ ਦਿੱਲੀ ਵਾਲਾ, ਚੰਡੀਗੜ੍ਹ ਵਾਲਾ ਫੈਸ਼ਨ ਮੋਗੇ ਵਿੱਚ ਪਹਿਲਾਂ ਲਿਆਉਣ ਦੀ ਕੋਸ਼ਿਸ਼ ਕੀਤੀ ਹੈ।
ਜੀ
ਇਹਦਾ ਜਿਹੜਾ ਰੇਟ ਹੈ, ਲੋਕੀ ਦਿੱਲੀ ਵਿੱਚ, ਚੰਡੀਗੜ੍ਹ ਵਿੱਚ ਲੁੱਕ ਦਾ ਰੇਟ ਦਿੰਦੇ ਆ ਕਿ ਸੋਹਣੀ ਹੈ, ਇਹਦਾ ਰੇਟ ਹੈ ਜੀ।
ਜੀ
ਆਪਾਂ ਇਸ ਚੀਜ਼ ਦਾ ਇੱਕ ਜੈਨੂਅਨ ਰੇਟ ਦਿੱਤਾ ਹੋਇਆ ਬਾਜ਼ਾਰ 'ਚ ਕਿ ਹਰ ਬੰਦਾ ਆਪਣੇ ਸ਼ੌਂਕ ਪੂਰਾ ਕਰ ਸਕੇ, ਕਿਉਂਕਿ ਦੇਖੋ ਹੋ ਗਿਆ ਮਕਾਨ ਹੈ, ਇਹ ਲੋਕੀ ਬਹੁਤ ਆਪਣੇ ਸੁਪਨੇ ਪੂਰੇ ਕਰਦੇ ਆ, ਇਹਦੇ ਵਾਸਤੇ ਲੋਨ ਚੱਕਦੇ ਆ, ਬਹੁਤ ਕੁਛ ਕਰਦੇ ਆ।
ਜੀ
ਆਪਾਂ ਇਹ ਸੋਚਿਆ ਹੋਇਆ ਕਿ ਲੋਕਾਂ ਦਾ ਕਿਆ ਬਜਟ ਹੈ, ਉਹ ਵੀ ਠੀਕ ਰਵੇ ਅਤੇ ਉਹਨਾਂ ਦੇ ਘਰੇ ਇਹੋ ਜਿਹੀ ਚੀਜ਼ਾਂ ਪੂਰੀ ਹੋ ਸਕੇ, ਜਿਹੜੀ ਉਹਨਾਂ ਦੇ ਮਨ ਦੀ ਇੱਛਾ ਉਹ ਪੂਰੀ ਹੋ ਸਕੇ।
ਜੀ ਜੀ ਜੀ
ਤੁਸੀਂ ਬਾਕੀ ਸਾਡਾ ਸ਼ੋਰੂਮ ਦੇਖੋ, ਸਾਡਾ ਦੋ ਤਰ੍ਹਾਂ ਦਾ ਸ਼ੋਰੂਮ ਹੈ।
ਜੀ
ਹਰ ਤਰ੍ਹਾਂ ਦੀ, ਇੱਕ ਇਹ ਫੈਂਸੀ ਆਈਟਮ ਹੋ ਗਈ, ਇੱਕ ਨੋਰਮਲ ਰੇਂਜ ਹੋ ਗਈ।
ਜੀ
ਤੁਹਾਨੂੰ ਆਪਣੇ ਅਜੇ ਸਰ ਸਾਰਾ ਦਿਖਾ ਦਿੰਦੇ ਆ ਠੀਕ ਹੈ ਜੀ।
ਜੀ। ਪਹਿਲਾਂ ਲੋਕੇਸ਼ਨ ਇੱਕ ਵਾਰ ਜ਼ਰੂਰ ਬੋਲ ਦਿਓ ਵੀ ਕਿੱਥੇ।
ਆਪਣੀ ਲੋਕੇਸ਼ਨ ਮੋਗਾ ਕੋਟਕਪੂਰਾ ਬਾਈਪਾਸ 'ਤੇ ਮੱਲਨ ਸ਼ਾਹ ਰੋਡ ਆ, ਇਹਦੇ ਕੋਲ ਰਾਧਾ ਸਾਮੀ ਦਾ ਡੇਰਾ, ਡੇਰੇ ਦੀ ਬੈਕ ਸਾਈਡ 'ਚ ਸ਼ਿਵ ਸ਼ਕਤੀ ਟਾਈਲ ਦੇ ਨਾਮ 'ਤੇ ਹੈ ਜੀ।
ਜੀ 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 ਜੀ। ਚਲੋ ਹੁਣ ਤੁਹਾਨੂੰ ਟਾਈਲਾਂ ਦੇ ਡਿਜ਼ਾਈਨ ਦਿਖਾਉਣੇ। Thank you ਵੀਰੇ ਬਹੁਤ ਬਹੁਤ। ਤੇ ਆਜੋ ਜੀ, ਦੱਸੋ, ਆ ਲੈ ਲਓ।
ਆਓ ਸਰ।
ਤੇ ਆਜੋ ਹੁਣ ਤੁਹਾਨੂੰ ਟਾਈਲਾਂ ਦੇ ਡਿਜ਼ਾਈਨ ਦਿਖਾਉਣੇ ਆ। ਪਹਿਲਾਂ ਤਾਂ ਬੰਦੇ ਨੂੰ ਚੂਜ਼ ਕਰਨਾ, ਮੈਂ ਪਹਿਲਾਂ ਵੀ ਦੱਸਿਆ ਵੀ ਔਖਾ ਹੋ ਜਾਣਾ ਵੀ ਜਿਹੜੇ ਬੰਦੇ ਨੂੰ ਦਿਖਾਤੀਆਂ ਵੀ ਇੰਨੇ ਡਿਜ਼ਾਈਨ ਜਦੋਂ ਮੂਹਰੇ ਕਰ ਦਿੰਦੇ ਆ ਬੰਦੇ ਦੇ, ਇੱਕਦਮ ਹੀ ਪਹਿਲਾਂ ਤਾਂ ਬੰਦੇ ਨੂੰ ਹੁੰਦਾ ਯਾਰ ਮੈਂ ਲਵਾਵਾਂ ਕਿਹੜੀ, ਕਿਉਂਕਿ ਇੱਕ ਤੋਂ ਇੱਕ ਲਗਜ਼ਰੀ ਡਿਜ਼ਾਈਨ ਆ ਨਾ ਜੀ। ਤੇ ਸਾਨੂੰ ਦਿਖਾਓਗੇ ਵੀ ਕਿੱਥੋਂ ਸ਼ੁਰੂ ਕਰੀਏ ਆਪਾਂ?
ਸਰ, ਆਪਣੀ ਸ਼ੁਰੂਆਤ ਕਰਦੇ ਨੇ ਹੈਗੇ ਆਪਾਂ।
ਜੀ ਹਾਂਜੀ, ਦੱਸੋ ਜੀ।
ਆਪਣੀ ਸ਼ੁਰੂਆਤ ਕਰਦੇ ਆ ਸਰ 2x2 tile ਤੋਂ।
2x2 tile.
2x2, ਫਿਰ ਉਹਦੇ ਬਾਅਦ ਆਉਂਦੀ ਹੈ ਸਾਡੀ 2x4, ਜਿਹੜੀ ਬੇਸਿਕ ਹੌਟ ਸੈਲ ਆਈਟਮ ਹੈਗੀ ਹੈ ਸਾਡੀ।
ਜੀ ਜੀ ਜੀ
ਮੈਡਮ ਆਓ ਅੱਗੇ ਆ ਕੇ ਦਿਖਾਓ। ਇਹ ਹੈਗੀ ਹੈ 2x4 ਦੇ ਅੰਦਰ ਮੈਟ ਫਿਨਿਸ਼, ਨਿਟਕੋ ਕੰਪਨੀ ਦੇ ਅੰਦਰ।
ਜੀ ਦੋ ਜੀ
ਨਿਟਕੋ ਕੰਪਨੀ ਦੇ ਅੰਦਰ ਲੋਟ ਆਫ ਡਿਜ਼ਾਈਨਸ ਹੈਗੇ। ਇਹਦੇ ਅੰਦਰ ਤੁਸੀਂ ਦੇਖੋ, ਇਹ ਡਿਜ਼ਾਈਨਸ ਹੈਗੇ, ਇੰਗਲਿਸ਼ ਕਨਸੈਪਟ ਹੈਗਾ ਸਾਰਾ, ਡਿਫਰੈਂਟ ਕਲਰਸ ਹੈਗੇ।
ਜੀ। ਓਕੇ
ਅਰਜ਼ੀ ਸਟੋਨਸ ਆਏਂਗੀਆਂ ਸਾਰੀ ਇਹਦੇ ਅੰਦਰ।
ਜੀ।
ਬੇਸਿਕਲੀ ਮੈਟ, ਕਈ ਲੋਕ ਮੈਟ ਬਹੁਤ ਪ੍ਰੈਫਰ ਕਰਦੇ ਆ। ਇਹਦੇ ਬਾਅਦ ਸਾਡੇ ਕੋਲ ਚੀਜ਼ ਆਂਦੀ ਹੈਗੀ ਗਲੋਸੀ।
ਜੀ।
ਅਈਓ 2x4 ਦੇ ਅੰਦਰ ਹੀ ਗਲੋਸੀ ਆਈਟਮ ਹੈਗੀ ਜਿਹਦੇ ਅੰਦਰ ਸ਼ਾਈਨਿੰਗ ਹੈਗੀ ਹੈ।
ਜੀ।
ਇਹ ਚੀਜ਼ ਹੈਗੀ ਹੈ ਸਰ ਸਾਡੇ ਕੋਲ।
ਜੀ।
ਇਹਦੇ ਅੰਦਰ ਵੀ ਲੋਟ ਆਫ ਡਿਜ਼ਾਈਨਸ ਹੈਗੇ ਆ, ਰੇਟ ਰੀਜ਼ਨੇਬਲ ਹੈ। ਸਾਡਾ ਬੇਸਿਕ ਕਨਸੈਪਟ ਹੈਗਾ best service, best price, best quality.
Okay.
ਆਪਾਂ ਇਸੀ ਚੀਜ਼ ਦੇ ਉੱਤੇ ਚੱਲਦੇ ਹਾਂ। ਆਪਾਂ ਇਹ ਨਹੀਂ ਹੈ ਕਿ ਦੂਜੇ ਦੇ ਕਹਿੰਦਾ ਵੱਡੇ ਸ਼ਹਿਰਾਂ ਦੀ ਮੈਟਰੋ ਦੀ ਤਰ੍ਹਾਂ ਕਿ ਬਹੁਤ ਹਾਈ ਰੇਂਜ ਹੈ। ਆਪਣੇ ਕੋਲ ਜਿਹੜੀ ਸੈਗਮੈਂਟ ਹੈਗੀ ਹੈ, ਉਹ ਮਿਡਲ ਕਲਾਸ ਲਈ ਵੀ ਹੈਗੀ ਹੈ ਤੇ ਹਾਇਰ ਸਾਈਡ ਵਾਲੀ ਵੀ ਹੈਗੀ ਹੈ।
ਜੀ।
ਜਿਸ ਬੰਦੇ ਨੇ 30-40 ਲੱਖ ਰੁਪਏ ਦੇ ਅੰਦਰ ਮਕਾਨ ਬਣਾਉਣਾ ਹੈਗਾ, ਉਹਦੇ ਲਈ ਵੀ ਚੀਜ਼ ਹੈਗੀ ਹੈ ਆਪਣੇ ਕੋਲ, ਔਰ ਜਿੰਨੇ ਕਹਿੰਦਾ 1 ਕਰੋੜ ਦੇ ਅੰਦਰ ਬਣਾਉਣਾ, ਉਹਦੇ ਲਈ ਵੀ ਹੈਗੀ ਹੈ। ਇਹ ਚੀਜ਼ ਨਹੀਂ ਕਿ ਨਹੀਂ, ਹਰ ਤਰੀਕੇ ਨੂੰ ਆਪਾਂ ਨਜ਼ਰ ਰੱਖ ਕੇ ਬਹੁਤ ਮਿਹਨਤ ਕਰਦੇ ਹੈਗੇ ਹਾਂ ਇਸ ਚੀਜ਼ ਦੀ ਕਿ ਜੋ ਚੀਜ਼ਾਂ ਮਾਰਕੀਟ ਦੇ ਅੰਦਰ ਬਹੁਤ ਮਹਿੰਗੇ ਰੇਟਾਂ ਤੇ ਮਿਲ ਰਹੀ ਹੈ ਮੈਟਰੋ ਸਿਟੀ ਦੇ ਅੰਦਰ ਜਾਂ ਲੁਧਿਆਣਾ, ਜਲੰਧਰ, ਚੰਡੀਗੜ੍ਹ, ਦਿੱਲੀ ਦੇ ਅੰਦਰ, ਉਹੀ ਚੀਜ਼ਾਂ ਨੂੰ ਅਸੀਂ ਬਹੁਤ ਮਿਨੀਮਮ ਮਾਰਜਨ ਦੇ ਉੱਤੇ ਕਰਕੇ ਬੈਸਟ ਕੁਆਲਿਟੀ ਦੇਣੀ ਹੈ ਕਿ ਕਸਟਮਰ ਦੀ ਪਹੁੰਚ ਦੇ ਅੰਦਰ ਆਰਾਮ ਨਾਲ ਆ ਜਾਏ।
ਓਕੇ। ਜੀ। ਜੀ।
ਜਿਹਦਾ ਸ਼ੌਂਕ ਹੈਗਾ, ਜਿਹਨੇ ਪੈਸਾ ਦੇਖੋ ਇੱਕ ਹੀ ਵਾਰੀ ਲੱਗਣਾ ਪਿਆ ਮਕਾਨ ਬਣਾਉਂਦੇ ਹੋਏ, ਬਾਰ-ਬਾਰ ਲੱਗਣਾ ਨਹੀਂ ਹੈਗਾ, ਤੇ ਅਗਲੇ ਦੀ ਹੁੰਦੀ ਹੈ ਰੀਝ ਕਿ ਮੈਂ ਇਹ ਚੀਜ਼ ਲਗਾਵਾਂ।
ਜੀ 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 ਜੀ।
ਹੁਣ ਜਿਵੇਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ ਹੈਗਾ, ਅੱਜ ਕੱਲ੍ਹ ਜਿਨ ਕਨਸੈਪਟ ਘਟਦਾ ਜਾ ਰਿਹਾ ਹੈਗਾ ਗ੍ਰੇਨਾਈਟ ਦੇ ਉੱਤੇ, ਕਿਚਨ ਦੇ ਸ਼ੈਲਫ ਦੇ ਉੱਤੇ ਗ੍ਰੇਨਾਈਟ ਘਟਦਾ ਜਾ ਰਿਹਾ ਹੈਗਾ, ਉਹਦੀ ਜਗ੍ਹਾ ਇਹ ਨਵਾਂ ਕਨਸੈਪਟ ਆਇਆ ਹੋਇਆ ਹੈਗਾ।
ਜੀ। ਇਹ ਨਵਾਂ ਆਇਆ, ਠੀਕ ਆ
ਇਹ 15 mm ਦੀ ਕਹਿੰਦਾ ਟਾਈਲ ਹੈਗੀ ਹੈ ਸਰ।
ਜੀ।
ਇਹ ਕਹਿੰਦਾ ਇਹਦੇ ਅੰਦਰ ਕਹਿੰਦਾ 32 ਕਹਿੰਦਾ 98 ਦਾ 96 ਸਾਈਜ਼ ਹੈਗਾ ਇਹਦਾ, ਪੂਰੀ ਇੱਕ ਹੀ ਸ਼ੈਲਫ ਲੱਗਣੀ ਹੈਗੀ।
ਜੀ।
ਆਊਟਲੁੱਕ ਇੰਨੀ ਵਧੀਆ ਆਉਂਦੀ ਹੈ, ਕੁਝ ਕਹਿਣ ਦੀ ਗੱਲ ਨਹੀਂ।
ਹੂੰ।
ਹੁਣ ਕਹਿੰਦੇ ਯਾਰ ਹਰ ਕੋਈ ਕਹਿੰਦਾ ਗ੍ਰੇਨਾਈਟ ਤੇ ਗ੍ਰੇਨਾਈਟ ਹੀ ਹੈਗਾ, ਉੱਬ ਗਏ ਲੋਕ ਉਹ ਗ੍ਰੇਨਾਈਟ ਤੋਂ, ਡਿਫਰੈਂਟ ਚੀਜ਼ ਚਾਹੀਦੀ ਹੈਗੀ ਹੈ।
ਜੀ।
ਤੇ ਇਹ ਕੰਪਨੀਆਂ ਨੇ ਅਸੀਂ ਕਹਿੰਦਾ ਮਿਹਨਤ ਕਰਕੇ ਇਹ ਚੀਜ਼ਾਂ ਜਿਹੜੀ ਮੈਟਰੋ ਸਿਟੀ 'ਚ ਸੀਗੀ ਇੱਥੇ ਪ੍ਰੋਵਾਈਡ ਕੀਤੀ ਹੈਗੀ ਹੈ ਸਰ।
ਜੀ। ਓਕੇ।
ਤੁਸੀਂ ਇਹ ਦੇਖੋ, ਇਹਨੂੰ ਫੀਲ ਕਰਕੇ ਦੇਖੋ।
ਇਹ ਤੋਂ ਪਹਿਲਾਂ ਤਾਂ ਡਿਜ਼ਾਈਨ ਤੇ ਬਈ ਨਿਗਾਹ ਮਾਰੋ, ਡਿਜ਼ਾਈਨ ਦੇਖੋ ਇਹਦੇ ਵਿੱਚ ਕਿੰਨੇ ਮਿਲ ਜਾਣਗੇ ਤੁਹਾਨੂੰ, ਤੇ ਚੈੱਕ ਕਰੋ ਤੁਸੀਂ। ਇਹ ਕਿਚਨ ਵਾਸਤੇ ਮੇਨ ਜੀ, ਇਹ ਕਿਚਨ ਵਾਸਤੇ ਮੇਨ, ਇਹ ਕਿਚਨ ਵਾਸਤੇ ਡਿਜ਼ਾਈਨ ਆ।
ਜੀ ਸਰ, ਹਾਂਜੀ ਹਾਂਜੀ ਸਰ, ਕਿਚਨ ਵਾਸਤੇ ਮੇਨ।
ਜਿਵੇਂ ਕਿ ਗ੍ਰੇਨਾਈਟ ਦਾ ਯੂਜ਼ ਖਤਮ, ਹੁਣ ਇਹ ਚੀਜ਼ ਨਵੀਂ ਚੱਲ ਪਈ ਹੈ ਨਾ ਜੀ।
ਹਾਂਜੀ, ਜਿਹਨੂੰ ਤੁਸੀਂ ਮਾਡਲਰ ਕਿਚਨ ਬਣਾ ਰਹੇ ਹੈਗੇ ਤੇ ਉਹਦੇ 'ਚ ਇਹੀਓ ਚੀਜ਼ਾਂ ਲੱਗਣੀਆਂ ਹੈ, ਇਹੀਓ ਚੀਜ਼ਾਂ ਲੱਗਣੀਆਂ ਹੈਗੀਆਂ, ਔਰ ਇਹਦਾ ਜੋ ਤੁਹਾਡਾ ਸ਼ੇਡ ਲਗਾਇਆ ਹੋਇਆ ਤੁਸੀਂ ਉਹਦੇ ਨਾਲ ਇਹਨੂੰ ਤੁਸੀਂ ਮੈਚ ਕਰ ਸਕਦੇ ਹੋ ਸ਼ੈਲਫ ਦੇ ਅੰਦਰ।
ਦੇਖੋ, ਚੈੱਕ ਕਰੋ ਤੁਸੀਂ, ਇਹੀ ਚੀਜ਼ ਹੀ ਚੱਲ ਤੇ ਇਹ ਜੀ ਸੂਟ ਵੀ ਤੁਹਾਨੂੰ ਇਹੀ ਕਰੂਗੀ ਹੁਣ, ਕਿਉਂਕਿ ਟ੍ਰੈਂਡ ਦੇ ਨਾਲ ਚੱਲਣਾ ਪੈਂਦਾ। ਇਹ ਟ੍ਰੈਂਡਿੰਗ ਟਾਈਮ ਦੇ ਵਿੱਚ ਆਹ ਚੀਜ਼ ਚੱਲ ਰਹੀ ਆ ਹੁਣ ਨਾ ਜੀ।
ਹਾਂਜੀ ਹਾਂਜੀ। ਫਿਰ ਇਹਦੇ ਬਾਅਦ ਆਪਾਂ ਦਿਖਾਉਂਦੇ ਹੈਗੇ ਤੁਹਾਨੂੰ 32 64।
ਤੇ ਬਾਕੀ
ਇਹ ਹੈਗੇ 32 64।
32 ਚੋਂ, ਠੀਕ ਹੈ ਜੀ।
32 64 ਦੇ ਅੰਦਰ ਇਹ ਗਲੋਸੀ ਦੇ ਅੰਦਰ ਆ ਗਈ।
ਜੀ।
ਇਹ ਦੇਖੋ ਸਰ, ਇਹਦੇ ਅੰਦਰ ਲੋਟ ਆਫ ਡਿਜ਼ਾਈਨਸ ਹੈਗੇ ਆ।
ਹੂੰ। ਓਕੇ
ਆਪਾਂ ਕਿਸੇ ਵੀ ਚੀਜ਼ ਦੇ ਅੰਦਰ ਕੁਆਲਿਟੀ ਦੇ ਅੰਦਰ ਕੰਪਰੋਮਾਈਜ਼ ਨਹੀਂ ਕਰਦੇ ਬੇਸਿਕਲੀ,
ਜੀ। ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ, ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂਗੀ ਜੀ।
ਕੋਈ ਕੰਪਰੋਮਾਈਜ਼ ਜੋ, ਹਾਂ, ਜੋ ਪ੍ਰੀਮੀਅਮ ਕੁਆਲਿਟੀ ਹੈ, ਪ੍ਰੀਮੀਅਮ ਕੁਆਲਿਟੀ ਦੇ ਅੰਦਰ ਹੀ ਆਪਾਂ ਕਰ ਕੀਤਾ ਜਾਂਦਾ, ਉਹ ਇਹ ਚੀਜ਼। ਇਹ ਦੇਖੋ ਸਰ, ਇਹ ਬੇਸਿਕਸ ਹੈਗੀਆਂ ਸਰ।
ਲਓ ਜੀ, ਚੈੱਕ ਕਰੋ ਜੀ।
ਇਹ ਦੇਖੋ ਲੋਟ ਆਫ ਡਿਜ਼ਾਈਨਸ, ਹਰ ਚੀਜ਼ ਦਾ ਕੰਬੀਨੇਸ਼ਨ ਤੁਸੀਂ ਦੇਖੋ।
ਜੀ।
ਗ੍ਰੇ ਦੀ ਫਿਨਿਸ਼ ਹੀ ਦੇਖ ਲਓ, ਗ੍ਰੇ ਦੀ ਇਹ ਵਾਲੀ ਫਿਨਿਸ਼ ਤੁਹਾਨੂੰ ਈਜ਼ੀਲੀ ਅਵੇਲੇਬਲ ਨਹੀਂ ਹੋਣੀ ਹੈਗੀ ਮਾਰਕੀਟ ਦੇ ਅੰਦਰ, ਠੀਕ ਹੈ ਨਾ।
ਹੂੰ। ਨਹੀਂ ਹੋਣੀ, ਠੀਕ ਹੈ ਜੀ।
ਇਹ ਦੇਖੋ, ਇਹ ਗ੍ਰੇ ਦਾ ਹੀ ਟੋਨ ਹੈ, ਰਿਫਲੈਕਟ ਕੀਤਾ ਹੋਇਆ ਦੂਜੇ ਦੇ ਅੰਦਰ ਆ ਗਿਆ ਇਸ ਚੀਜ਼ ਦੀ।
ਹੂੰ। ਜੀ।
ਫਿਰ ਇਹਦੇ ਬਾਅਦ ਆਪਾਂ ਕਹਿੰਦਾ ਇਹਦੀ ਤਰਫ ਚੱਲੀਏ, ਫਿਰ ਇਹਦੇ ਅੰਦਰ ਇਹ ਆ ਗਿਆ ਐਲੀਵੇਸ਼ਨ ਟਾਈਪ ਦੇ ਅੰਦਰ। ਇਹ ਚੀਜ਼ ਦੇਖੋ, ਇਹ ਚੀਜ਼ਾਂ ਤੁਹਾਨੂੰ ਕਿਤੇ ਮਿਲਣੀਆਂ ਨਹੀਂ ਹੈਗੀਆਂ।
ਜੀ। ਲਓ ਜੀ। ਨਹੀਂ ਮੈਂ
ਕੰਬੀਨੇਸ਼ਨਸ ਵੀ ਅਸੀਂ ਦਿੱਤਾ ਹੋਇਆ ਕਿਹਦੇ ਨਾਲ ਕਿੰਜ ਮੈਚ ਕੀਤਾ ਜਾਏਗਾ, ਕਿੰਜ ਨਹੀਂ ਕੀਤਾ ਜਾਏਗਾ।
ਜੀ।
This one is, ਇਹ ਦੇਖੋ,
ਵਾਹ ਜੀ।
ਜੀ। ਲਓ ਜੀ, Check ਕਰੋ ਡਿਜ਼ਾਈਨ ਬਈ, ਇੱਕ ਤੋਂ ਇੱਕ ਪਿਆ ਇਹਨਾਂ ਦੇ ਕੋਲੇ।
This one.
ਆਹ ਦੇਖੋ, ਆਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਆ ਉਦੋਂ ਵੀ ਸੋਹਣਾ
ਇਹ ਦੇਖੋ, ਇਹ ਦੇਖੋ, ਇਹ ਆਪਾਂ ਬਲੈਕ ਐਂਡ ਵਾਈਟ the combinations ਕੱਢਿਆ ਸਰ।
ਜੀ।
ਇਹ ਬਹੁਤ ਰੇਅਰ ਮਿਲਦਾ ਹੈਗਾ ਬਲੈਕ ਐਂਡ ਵਾਈਟ ਦਾ ਕੰਬੀਨੇਸ਼ਨ।
ਜੀ
ਬਾਕੀ ਕਲਰਸ ਦੇ ਅੰਦਰ ਸਾਰੇ ਮਿਲ ਜਾਏਂਗੇ ਤੁਹਾਨੂੰ, ਲੇਕਿਨ ਬਲੈਕ ਐਂਡ ਵਾਈਟ the combination ਬਹੁਤ ਰੇਅਰ ਹੈਗਾ।
ਜੀ ਜੀ, ਬਹੁਤ ਸੋਹਣਾ ਡਿਜ਼ਾਈਨ ਆ ਬਾਈ, ਚੈੱਕ ਕਰੋ ਤੁਸੀਂ।
ਇਹ ਦੇਖੋ, ਔਰ ਰੇਟਸ ਵੀ ਕੁਝ ਜ਼ਿਆਦਾ ਨਹੀਂ ਹੈਗੇ, ਬੜੇ ਰੀਜ਼ਨੇਬਲ ਰੇਟ ਹੈ, ਤੁਹਾਡੀ ਪਹੁੰਚ ਦੇ ਅੰਦਰ ਆਣੇ ਆ ਰੇਟਸ ਦੇ ਅੰਦਰ, ਰੇਟ ਜ਼ੀਰੋ।
ਤੇ ਅੱਗੇ ਦੇਖੋ ਜੀ,
ਇਹਦੇ ਬਾਅਦ ਆਪਾਂ ਚੱਲਦੇ ਹੈਗੇ ਆ ਨੈਚੁਰਲ ਸਟੋਨ ਦੀ ਤਰਫ। ਬਾਹਰ ਐਲੀਵੇਸ਼ਨ ਦੇ ਅੰਦਰ ਕਰਨਾ ਹੈਗਾ, ਜਿੰਜ ਆਪਣਾ ਪੱਥਰ ਪਹਾੜਾਂ ਚੋਂ ਨਿਕਲਦਾ ਹੈਗਾ, ਉਹਨੂੰ ਥੋੜਾ ਜਿਹਾ ਤਰਾਸ਼ ਕੇ ਉਹਨੂੰ ਸੈੱਟ ਕੀਤਾ ਗਿਆ, ਹੋਰ ਕੁਝ ਨਹੀਂ ਹੈ ਇਹਦੇ ਅੰਦਰ।
ਨੈਚੁਰਲ ਸਟੋਨ ਜੀ। ਜੀ
ਬਾਕੀ ਇਹਦੇ ਤੋਂ ਕੋਈ ਪਾਲਿਸ਼ ਨਹੀਂ, ਕੋਈ ਇਹਦੇ ਤੋਂ ਕੁਝ ਨਹੀਂ ਹੈਗਾ, ਇਹ ਨੈਚੁਰਲ ਚੀਜ਼ਾਂ ਹੈਗੀਆਂ ਸਰ।
ਹਾਂ ਜੀ, ਆਹ ਚੈੱਕ ਕਰੋ, ਦੇਖੋ ਕਿੰਨੀ ਘੈਂਟ ਚੀਜ਼ ਆ ਇਹ।
ਇਹ ਦੇਖੋ,
ਜੇ ਤੁਹਾਡੇ ਘਰ ਦੇ ਵਿੱਚ ਲੱਗ ਗਈ, ਹਰੇਕ ਬੰਦਾ ਜਿਹੜਾ ਤੁਹਾਡੇ ਘਰੇ ਆਊਗਾ ਪੁੱਛੂਗਾ ਵੀ ਇਹ ਲਵਾਈ ਤਾਂ ਲਵਾਈ ਕਿੱਥੋਂ ਆ। ਦੇਖੋ, ਇਹਨੂੰ ਨੈਚੁਰਲ ਸਟੋਨ ਕਹਿੰਦੇ ਆ
ਇਹ ਦੇਖੋ ਸਰ, ਤੁਸੀਂ ਥੋੜਾ ਜਿਹਾ ਅਗਰ ਇੱਥੇ ਫੀਲ ਕਰੋਗੇ ਤੇ ਇਹਦੇ ਕਹਿੰਦਾ 18 ਕਿਲੋ ਤੋਂ 19 ਕਿਲੋ ਦੇ ਕਰੀਬ ਇਹ ਕਹਿੰਦਾ ਹੈਗੀ ਟਾਈਲ ਸ਼ੇਪ ਦਿੱਤੀ ਹੋਈ ਹੈ ਨੈਚੁਰਲ।
ਜੀ।
ਤੁਸੀਂ ਫੀਲ ਕਰੋ ਕਿੰਨਾ ਮੋਟਾ ਪੱਥਰ ਹੈਗਾ ਸਰ।
ਜੀ, ਤੁਹਾਨੂੰ ਮੈਂ ਇਹ ਦੱਸ ਦਿੰਦਾ ਵੀ ਇਹ ਕੋਈ ਆਏ ਨਹੀਂਗਾ ਵੀ ਇਹ ਵੀ ਮਸ਼ੀਨਾਂ ਕਿਸੇ ਦੁਆਰਾ ਮੇਡ ਕੀਤਾ ਗਿਆ, ਨੈਚੁਰਲ ਸਟੋਨ ਆ ਇਹ, ਪਹਾੜਾਂ ਦੇ ਵਿੱਚੋਂ ਨਿਕਲਦਾ, ਥੋੜਾ ਬਹੁਤਾ ਇਹਨੂੰ ਮੋਡੀਫਾਈ ਕਰਕੇ ਲਾਇਆ ਜਾਂਦਾ, ਪਰ ਇਹ ਨੈਚੁਰਲ ਆ ਬਿਲਕੁਲ।
ਇਹਦੇ ਅੰਦਰ ਕੋਈ ਕੁਝ ਨਹੀਂ ਕੀਤਾ, ਇਹ ਨੈਚੁਰਲ ਸਟੋਨ ਹੈ, ਪਹਾੜਾਂ ਚੋਂ ਜਿੰਜ ਕੱਢਿਆ ਉਂਝ ਹੀ ਆ,
ਦੇਖੋ ਤੁਸੀਂ ਜੀ, ਇਹ ਕਿੱਥੇ ਲੱਗਦਾ ਮੇਨ ਜੀ?
ਨੈਚੁਰਲ ਲੁੱਕ ਹੀ ਆਣੀ ਹੈ ਇਹਦੇ ਅੰਦਰ। ਇਹ ਐਲੀਵੇਸ਼ਨ ਦੇ ਅੰਦਰ ਬਾਹਰ ਫਰੰਟ ਦੇ ਉੱਤੇ ਸਰ, ਕੋਠੀ ਦੇ ਬਾਹਰ ਜਿਹੜਾ ਲਗਾਉਣਾ ਹੈਗਾ, ਜਾਂ ਕੋਈ ਤੁਸੀਂ ਹੱਟ ਸਟਾਈਲ ਦੇਣਾ ਹੈਗਾ, ਜਿਵੇਂ ਹੱਟ ਸਟਾਈਲ ਦੇ ਅੰਦਰ ਦੇਣਾ ਹੈਗਾ, ਕੁਟੀਆ ਬਣਾਉਣੀ, ਅੱਜ ਕੱਲ੍ਹ ਟ੍ਰੈਂਡ ਹੈਗਾ, ਲੋਕੀ ਬਾਹਰ ਦੀ ਤਰਫ ਆਊਟਲੁੱਕ ਕਰਦੇ ਆ ਕੁਟੀਆ ਦੇ ਅੰਦਰ।
ਫਰੰਟ, ਅੱਛਾ ਓਕੇ ਜੀ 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 ਓਕੇ ਜੀ ਜੀ
ਦਿਸ ਵਨਸ ਪਾਊਚ ਇਹ ਲੱਗ ਗਿਆ, ਇਹ ਚੀਜ਼ਾਂ ਹੈਗੀ।
ਓਕੇ,
ਇਹ ਦੇਖੋ, ਇਹ ਪੂਰਾ ਉਹ ਆ ਗਿਆ।
ਉੱਪਰ ਦੇਖੋ, ਹਾਂਜੀ ਜੀ, ਚੈੱਕ ਕਰੋ ਬਾਈ ਤੁਸੀਂ
ਜਾਂ ਆਪਾਂ ਕਹਿੰਦਾ ਬਾਹਰ ਕੋਈ ਚੀਜ਼ ਆਂਦੀ ਬਣਾਉਂਦੇ ਹੈਗੇ, ਜਿੱਥੇ ਪੋਰਟਰੇਟ ਚੱਲ ਰਿਹਾ, ਪਾਣੀ ਦਾ ਫਲੋਟ ਚੱਲ ਰਿਹਾ, ਤੇ ਉਹਦੇ ਨਾਲ ਉਹ ਲੱਗੀ ਹੋਈ, ਉੱਥੋਂ ਪਾਣੀ ਗਿਰਦਾ ਆ ਰਿਹਾ ਹੈਗਾ, ਉਸ ਟਾਈਪ ਦੇ ਅੰਦਰ ਬੜੀ ਡਿਫਰੈਂਟ ਚੀਜ਼ ਹੈਗੀ ਹੈ
ਜੀ। ਜੀ। ਉਹ ਤੁਹਾਡੇ ਘਰ ਨੂੰ ਬਾਈ ਕਹਿ ਦਈਏ ਵੀ ਜੀ
ਆਊਟਲੁੱਕ ਕੱਢਣ ਲਈ। ਉਹਦੇ ਬਾਅਦ ਇਹ ਦੇਖੋ, ਇਹ ਡਿਫਰੈਂਟ ਬਹੁਤ ਲੋਟ ਆਫ ਡਿਜ਼ਾਈਨਸ ਹੈਗੇ ਇਹਦੇ ਅੰਦਰ, ਲੋਟ ਆਫ ਡਿਜ਼ਾਈਨਸ।
ਜੀ, ਚੈੱਕ ਕਰੀ ਚੱਲੋ ਜੀ। ਡਿਜ਼ਾਈਨ ਤੁਹਾਨੂੰ ਸਾਰੇ ਹੀ ਮਿਲ ਜਾਣਗੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਤੁਹਾਨੂੰ ਡਿਜ਼ਾਈਨ ਚੂਜ਼ ਕਰਨੇ ਔਖੇ ਹੋ ਜਾਣਗੇ, ਇੰਨੇ ਕੁ ਡਿਜ਼ਾਈਨ
ਹੁਣ ਇਹਦੇ ਬਾਅਦ ਮੈਂ ਤੁਹਾਨੂੰ ਇੱਕ ਚੀਜ਼ ਹੋਰ ਡਿਫਰੈਂਟ ਦਿਖਾਣਾ। ਤੁਸੀਂ ਇਹ ਚੀਜ਼ ਦੇਖੋ, ਥੋੜਾ ਜਿਹਾ ਇਹਨੂੰ ਦੇਖੋ, ਇਹ ਵੀ ਨੈਚੁਰਲ ਦੇ ਅੰਦਰ ਹੈਗੀ ਹੈ,
ਜੀ। ਜੀ ਓਕੇ ਜੀ
ਠੀਕ ਹੈ ਸਰ। ਹੁਣੇ ਮੈਂ ਤੁਹਾਨੂੰ ਦਿਖਾਇਆ ਜੀ ਟਾਈਲ ਸ਼ੇਪ ਦੇ ਅੰਦਰ, ਹੁਣ ਮੈਂ ਤੁਹਾਨੂੰ ਦਿਖਾਣਾ ਹੈਗਾ ਸਰ ਇਹ ਨੈਚੁਰਲ ਸਟੋਨ ਬਿਲਕੁਲ ਡਿਫਰੈਂਟ ਸ਼ੇਪਸ।
ਜੀ ਜੀ,
ਇਹ ਇਸੀ ਤਰੀਕੇ ਦੇ ਨਾਲ ਆਣਾ ਹੈਗਾ, ਇਹ ਰਾਅ ਹੈ, ਹਾਂ ਇੰਜ ਹੀ ਲੱਗਣੇ ਹੈਗੇ।
ਇਹ ਲੱਗਣੀ ਵੀ ਇਦਾਂ ਹੀ ਆ ਜੀ।
ਆਪਾਂ ਕਿਹਨਾਂ ਨੂੰ ਕਿਤੇ ਇਹ ਰਾਅ ਹੈਗਾ, ਇਹ ਲਗਾਉਣ ਦਾ ਤਰੀਕਾ ਵੀ ਅਸੀਂ ਦੱਸਿਆ ਹੈਗਾ ਇਹਦੇ ਅੰਦਰ।
ਜੀ
ਇਹ ਇੰਜ ਹੀ ਸ਼ੇਪ ਆਣੀ, ਕੋਈ ਛੋਟਾ ਆਏਗਾ, ਕੋਈ ਡਿਫਰੈਂਟ ਸ਼ੇਪ ਆਏਗੀ, ਪਹਾੜ 'ਚ ਟੁੱਟ ਕੇ ਪੱਥਰ ਕੱਢਿਆ ਜਾਏਗਾ।
ਜੀ ਜੀ ਜੀ
ਉਹਨੂੰ ਲਗਾਉਣ ਦਾ ਤਰੀਕਾ ਹੈ ਇੰਜ ਲੱਗਣਾ ਹੈ ਵਾਈਟ ਕਿੰਨਾ ਸੀਮੈਂਟ ਦੇ ਨਾਲ, ਇਹ ਲੁੱਕ ਆਏਗੀ ਲੱਗਣ ਤੋਂ ਬਾਅਦ, ਇਹ ਲੁੱਕ ਆਏਗੀ।
ਜੀ। ਅੱਛਾ, ਲੱਗਣ ਤੋਂ ਬਾਅਦ ਇਹ ਲੁੱਕ ਆਊਗੀ।
ਹੁਣ ਤੁਸੀਂ ਦੇਖੋ ਐਂਟੀਕਸ ਲੁੱਕਸ ਹੈਗੀ ਹੈ, ਕਿ ਬਹੁਤ ਜ਼ਬਰਦਸਤ ਚੀਜ਼ ਲੱਗਦੀ ਹੈਗੀ ਹੈ।
ਲੁੱਕ ਚੈੱਕ ਕਰੋ ਜੀ, ਬਹੁਤ ਸੋਹਣਾ ਜੀ।
ਜਿਨ੍ਹਾਂ ਨੂੰ ਐਂਟੀਕਸ ਚਾਹੀਦਾ ਹੈਗਾ, ਹਟ ਕੇ ਚੀਜ਼ ਚਾਹੀਦੀ ਹੈਗੀ ਕਿ ਨਾਰਮਲ ਚੀਜ਼ ਨਹੀਂ ਚਾਹੀਦੀ ਹੈ, ਕੋਠੀ ਦੇ ਬਾਅਦ ਦਿਖੇ ਦੂਰੋਂ, ਜਦ ਇਹ ਤੇ ਲਾਈਟਿੰਗ ਹੁੰਦੀ ਹੈ ਕਿ ਹੋਰ ਜ਼ਿਆਦਾ ਨਿਕਲ ਕੇ ਆਣਾ ਇਹਨੇ, ਨਿਕਲ ਕੇ ਆਣਾ ਹੈਗਾ।
ਹੋਰ ਜ਼ਿਆਦਾ ਨਿਕਲ। ਲਓ ਜੀ, ਤੁਹਾਨੂੰ ਇੱਕ ਗੱਲ ਮੈਂ ਇਹਨਾਂ ਦੀ ਹੋਰ ਜਿਹੜੀ ਕਿ ਮੈਨੂੰ ਵਧੀਆ ਲੱਗੀ, ਇਹ ਤੁਹਾਨੂੰ ਜਿਹੜੇ ਡਿਜ਼ਾਈਨ ਇੱਥੇ ਤੁਹਾਨੂੰ ਮਿਲਣਗੇ, ਉਹ ਡਿਜ਼ਾਈਨਾਂ ਦਾ ਨਾਲ ਨਮੂਨਾ ਹੀ ਮਿਲੂਗਾ ਵੀ ਲੱਗ ਕੇ ਬਾਅਦ ਕਿਹੋ ਜਿਹੇ ਲੱਗਣਗੇ ਨਾ ਜੀ।
ਕਿਹੋ ਜਿਹਾ ਹੈਗਾ, ਡੰਮੀ ਅਸੀਂ ਨਾਲ ਦਿੰਦੇ, ਡੈਮੋ ਕਰਕੇ ਦਿੰਦੇ ਹੈਗੇ।
ਜੀ ਜੀ ਜੀ
ਇਹ ਉਹੀਓ ਸਲੈਬ ਦਾ, ਹੁਣੇ ਮੈਂ ਤੁਹਾਨੂੰ ਸਲੈਬ ਛੋਟੀ ਦਿਖਾਈ ਸੀ, ਹੁਣ ਇਹ ਉਹਦੀ ਪੂਰੀ ਸ਼ੀਟ ਦੇਖੋ, ਇਹ ਲੁੱਕ ਆ ਗਈ ਹੈ ਇੱਦਾਂ।
ਜੀ, ਆਹ ਲੁੱਕ ਆਉਣੀ, ਦੇਖੋ ਲੁੱਕ ਚੈੱਕ ਕਰੋ ਬਾਈ, ਕਿੰਨੀ ਲਗਜ਼ਰੀ ਲੁੱਕ ਲੱਗਦੀ ਹੈ ਯਾਰ, ਕਿਉਂਕਿ ਜੀ।
ਠੀਕ ਹੈ ਸਰ। ਇਹਦੇ ਅੰਦਰ ਇੱਕ ਚੀਜ਼ ਹੋਰ ਅਸੀਂ ਕਿੰਨਾ ਦੇ ਅੰਦਰ ਕੀਤਾ, ਇਹ ਤੁਹਾਡੀ ਗਲੋਸੀ ਹੋ ਗਈ। ਕੋਈ ਕਹਿੰਦਾ ਮੈਨੂੰ ਮੈਟ ਚਾਹੀਦੀ ਤੇ ਇਹ ਮੈਟ ਆ ਜਾਏਗੀ। ਫਿਰ ਇਹਦੇ ਬਾਅਦ ਇਹ ਦੇਖੋ, ਮੈਟਿੰਗ ਦੇ ਅੰਦਰ ਆ ਜਾਏਗੀ, ਇਹ ਥੱਲੇ ਮੈਟ ਦੇ ਅੰਦਰ ਆਏਗੀ।
ਜੀ।
ਇਹ ਦੇਖੋ, ਲੋਟ ਆਫ ਸ਼ੇਡਸ, ਮਤਲਬ ਤੁਸੀਂ ਜੋ ਕਹਿੰਦਾ ਪੱਥਰ ਦੇ ਅੰਦਰ ਢੂੰਡ ਰਹੇ ਹੈਗੇ, ਉਹ ਇਹ ਚੀਜ਼ ਮਿਲ ਰਹੀ ਹੈ। ਹੁਣ ਲੋਕੀ ਕਹਿੰਦੇ ਗ੍ਰੇਨਾਈਟ ਨਹੀਂ ਲਗਾਉਣਾ ਚਾਹੁੰਦੇ ਯਾਰ, ਅਸੀਂ ਉੱਬ ਗਏ ਯਾਰ, ਵੀ 25 ਸਾਲ ਹੋ ਗਏ ਗ੍ਰੇਨਾਈਟ ਲਗਾ ਲਗਾ। ਉਹਦੇ ਚ ਸਿਲੈਕਟਿਵ ਹੋਈ ਹੋਇਆ ਕਾਲਾ ਰੰਗ ਜਾਂ ਹਨੀ ਬਰਾਊਨ, ਬਸ ਇਹੀ ਹੈਗੀ ਹੈ। ਇਹਦੇ ਅੰਦਰ ਲੋਟ ਆਫ ਡਿਜ਼ਾਈਨ। ਆਪਾਂ ਨੂੰ ਉਹਦਾ ਮਾਡੂਲਰ ਕਿਚਨ ਦੇ ਨਾਲ ਕਰੀਮ ਕਲਰ ਚਾਹੀਦਾ ਤੇ ਕਰੀਮ ਅਵੇਲੇਬਲ ਹੈ, ਵਾਈਟ ਚਾਹੀਦਾ ਵਾਈਟ ਚਾਹੀਦਾ। ਹੁਣ ਤੁਸੀਂ ਇਹਦਾ ਸਰਫੇਸ ਦੇਖੋ ਤਾਂ ਇਹ ਦੇਖੋ ਗਲੋਸੀ, ਇਹਦਾ ਸਰਫੇਸ ਹੱਥ ਲਗਾ ਕੇ ਦੇਖੋ। ਬਿਲਕੁਲ ਹੱਥ ਲਗਾਓ, you feel.
ਹਾਂ, ਫੀਲ ਹੁੰਦਾ ਜੀ।
ਠੀਕ ਹੈ ਨਾ ਸਰ? ਇਹ ਕਿਨਾ ਆ ਗਿਆ, ਇਹ ਮੈਟ ਆ ਗਿਆ। ਇਹਦੇ ਚ ਵੀ ਦੋ ਫਿਨਿਸ਼ ਦਿੱਤੀ ਹੋਈ ਹੈਗੀ ਹੈ। ਇਹ ਦੋ ਫਿਨਿਸ਼ ਡਿਫਰੈਂਟ ਹੈਗੀ ਹੈ, ਇੱਕ 10 ਵਨ ਆਫ the mat ਕਹਿੰਦਾ ਗਲੋਸੀ ਮੈਟ, ਫਿਰ ਇਹਦੇ ਬਾਅਦ ਇਹ ਆ ਗਈ। ਇਹ ਤਿੰਨੋਂ ਚੀਜ਼ਾਂ ਹੈਗੀਆਂ ਸਰ, ਬਿਲਕੁਲ ਅਲੱਗ-ਅਲੱਗ।
ਤੇ ਜੇ ਕੋਈ ਕਸਟਮਰ ਕਹਿੰਦਾ ਵੀ ਜਿਹੜੀ ਚੀਜ਼, ਆਪਾਂ ਇਹ ਗੱਲ ਕਹਿ ਸਕਦੇ ਵੀ ਕਸਟਮਰ ਦੀ ਹਰੇਕ ਡਿਮਾਂਡ ਪੂਰੀ ਹੋਊਗੀ ਜਿਹੜੀ ਚੀਜ਼ ਕਹਿੰਦਾ?
ਬਿਲਕੁਲ ਬਿਲਕੁਲ ਹੋਏਗੀ ਸਰ, ਬਿਲਕੁਲ ਹੋਏਗੀ, ਕਿਉਂ ਨਹੀਂ ਹੋਏਗੀ ਸਰ?
ਜੀ, ਵੈਸੇ ਦੱਸਣ ਦੀ ਤਾਂ ਲੋੜ ਨਹੀਂ ਕਿ ਇੰਨੇ ਤਰ੍ਹਾਂ ਦੇ ਡਿਜ਼ਾਈਨ ਪਏ ਆ, ਵੀ ਜੇ ਕੋਈ ਬੰਦਾ ਕਹਿੰਦਾ
ਜੋ ਕਸਟਮਰ ਮੈਟਰੋ ਸਿਟੀ ਦੇ ਅੰਦਰ ਚੀਜ਼ ਦੇਖ ਕੇ ਆਇਆ, ਆਪਣੇ ਕੋਲ ਉਹ ਹਰ ਚੀਜ਼ ਇੱਕ ਨਾਲ ਅਵੇਲੇਬਲ ਹੈਗੀ ਹੈ।
ਓਕੇ, ਹਰੇਕ ਚੀਜ਼ ਮਿਲੂਗੀ। ਜੇ ਹੁਣ ਤੁਸੀਂ ਕਹੋਗੇ ਵੀ ਸਾਡੇ ਗਵਾਂਢੀਆਂ ਦੇ ਆਹ ਚੀਜ਼ ਲੱਗੀ ਹੋਈ ਆ, ਤੁਸੀਂ ਇੱਥੇ ਆ ਕੇ ਮੰਗੋਗੇ, ਉਹ ਚੀਜ਼ ਤੁਹਾਨੂੰ ਮਿਲ ਜੂਗੀ?
ਹਾਂ, ਬਿਲਕੁਲ ਬਿਲਕੁਲ ਮਿਲੇਗੀ, ਬਿਲਕੁਲ। ਉਸ ਤੋਂ ਇੱਕ ਸਟੈਪ ਅੱਗੇ ਹੀ ਮਿਲੇਗੀ, ਪਿੱਛੇ ਨਹੀਂ ਮਿਲੇਗੀ, ਕਿਉਂਕਿ ਗਵਾਂਢੀ ਨੇ ਤਾਂ 6 ਮਹੀਨੇ ਪਹਿਲੇ ਲਗਾਇਆ ਨਾ। ਤੁਸੀਂ ਤੇ ਅੱਜ ਸਾਡੇ ਕੋਲ ਆਏ, ਅਸੀਂ ਤੁਹਾਨੂੰ ਅੱਜ ਦੀ ਚੀਜ਼ ਦੇ ਰਹੇ ਹਾਂ। ਅਗਲੇ 6 ਮਹੀਨੇ 'ਚ ਜਿਹੜਾ ਫੈਸ਼ਨ ਆਣਾ, ਅਸੀਂ ਉਹ ਕੋਸ਼ਿਸ਼ ਕਰਦੇ ਹਾਂ ਉਹ ਚੀਜ਼ ਪ੍ਰੋਵਾਈਡ ਕਰੀਏ।
ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵੀ ਇਹਨਾਂ ਦੇ ਕੋਲੇ ਮਾਲ ਆਉਂਦਾ ਜਾਂਦਾ ਰਹਿੰਦਾ।
ਹੁਣ ਮੈਂ ਤੁਹਾਨੂੰ
ਇਹ ਵੀ ਤੁਹਾਨੂੰ ਮੈਂ ਇਹ ਵੀ ਹੋ ਸਕਦਾ ਵੀ ਜਿਹੜੀ ਕੱਲ ਚੀਜ਼ ਲੱਗ ਹਟੀ, ਉਹ ਅੱਜ ਦਾ ਡਿਜ਼ਾਈਨ ਤੁਹਾਨੂੰ ਵੱਖਰਾ ਮਿਲੂਗਾ।
ਵੱਖਰਾ ਮਿਲੂਗਾ।
ਅੱਜ ਦਾ ਟ੍ਰੈਂਡ ਬਦਲਦਾ ਰਹਿੰਦਾ, ਡੇਲੀ ਬਦਲਦਾ। ਅੱਜ ਦਾ ਤਾਂ ਟ੍ਰੈਂਡ ਤੁਹਾਨੂੰ ਅੱਜ ਮਿਲੂਗਾ। ਜਿਹੜਾ ਟ੍ਰੈਂਡ ਅੱਜ ਸ਼ੁਰੂ ਹੋਇਆ, ਉਹਨਾਂ ਦੇ ਕੋਲ ਅੱਜ ਹੀ ਆਊਗਾ।
ਜੋ ਮੈਟਰੋ ਸਿਟੀਜ਼ ਵਗੈਰਾ ਦੇ ਅੰਦਰ ਅੱਜ ਦੀ ਰਿਕੁਆਇਰਮੈਂਟ ਹੈਗੀ, ਉਹੀ ਚੀਜ਼ ਅਸੀਂ ਇੱਥੇ ਤੁਹਾਨੂੰ ਅੱਜ ਹੀ ਪ੍ਰੋਵਾਈਡ ਕਰਾਂਗੇ। ਇਹ ਨਹੀਂ ਹੈ ਕਿ ਅੱਜ ਮੈਟਰੋ ਸਿਟੀ ਚ ਆ ਗਈ, ਅਸੀਂ ਤੁਹਾਨੂੰ ਹਫਤੇ ਬਾਅਦ ਦੇਵਾਂਗੇ। ਹੁਣ ਇਹਦੇ ਬਾਅਦ ਇਹ ਸਾਈਜ਼ ਦੇਖੋ ਸਰ, ਇਹ 6x4 ਦਾ ਸਾਈਜ਼ ਹੈ।
6x4, ਠੀਕ ਹੈ ਜੀ।
ਇਹ ਦੇਖੋ ਸਰ। Black colour combination.
ਲਓ।
ਇਹ ਦੇਖੋ ਸਰ।
ਚੱਕੋ।
ਇੱਕ ਤੋਂ ਇੱਕ ਡਿਜ਼ਾਈਨ ਹੈਗਾ ਸਰ।
ਬਈ ਡਿਜ਼ਾਈਨ ਚੈੱਕ ਕਰੋ ਤੁਸੀਂ ਡਿਜ਼ਾਈਨ।
ਹੁਣ ਇਹਦੇ ਅੰਦਰ ਦੇਖੋ, ਉਹ 6-4 ਚ ਵੀ ਹੈਗਾ, 32 64 ਚ ਵੀ ਇਹੋ ਡਿਜ਼ਾਈਨ ਅਸੀਂ ਪ੍ਰੋਵਾਈਡ ਕੀਤਾ ਤੁਹਾਨੂੰ। ਇਹਦੇ ਅੰਦਰ ਇੱਕ ਚੀਜ਼ ਹੋਰ ਦੇਖੋ ਸਰ, ਹੁਣੇ ਮੈਂ ਤੁਹਾਨੂੰ ਇਹ ਚੀਜ਼ ਦਿਖਾ, ਥੋੜਾ ਜਿਹਾ ਦੇਖੋ, ਸਾਡੀ ਮਾਸਟਰੀ ਦੇਖੋ ਸਰ, ਇਹ ਤਿੰਨੋਂ ਡਿਜ਼ਾਈਨ ਸੇਮ ਥਿੰਗ। ਠੀਕ ਹੈ, ਇਹ 6x4 ਦੇ ਅੰਦਰ ਆ ਗਿਆ। ਇਹ 32 64 ਚ ਆ ਗਿਆ, ਇਹ ਇਹਦੇ ਬਾਅਦ ਮੈਟ ਚ ਆ ਗਿਆ।
ਵਾਹ ਜੀ ਵਾਹ, ਚੈੱਕ ਕਰੋ ਬਾਈ।
ਮਤਲਬ ਈਜ਼ੀਲੀ ਅਵੇਲੇਬਲ ਨਹੀਂ ਹੈ ਕਿਸੇ ਕੋਲ ਇਹ ਚੀਜ਼ਾਂ। ਮਤਲਬ ਅਗਰ ਉਹ ਕਹਿੰਦਾ ਹੈਗਾ, ਕਸਟਮਰ ਕਹਿੰਦਾ ਕਿ ਮੈਂ ਮੈਟ ਫਿਨਿਸ਼ ਦੇਣੀ ਹੈਗੀ ਹੈ, ਤੇ ਮੈਟ ਫਿਨਿਸ਼ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ, ਉਸੇ ਡਿਜ਼ਾਈਨ ਦੇ ਅੰਦਰ।
ਉਸੇ ਡਿਜ਼ਾਈਨ।
ਉਸੇ ਡਿਜ਼ਾਈਨ ਦੇ ਅੰਦਰ।
ਵਾਹ, ਚੈੱਕ ਕਰੋ ਤੁਸੀਂ। ਇੱਕ ਗੱਲ ਮੈਨੂੰ ਪੁੱਛਣੀ ਤਾਂ ਨਹੀਂ ਚਾਹੀਦੀ ਜੀ ਵੈਸੇ, ਜਿਸ ਹਿਸਾਬ ਨਾਲ ਤੁਹਾਡਾ ਮਾਰਕੀਟ ਦੇ ਵਿੱਚ ਦਬਦਬਾ, ਪੁੱਛਣ ਦਾ ਤਾਂ ਬਣਦਾ ਨਹੀਂਗਾ, ਕਿਉਂਕਿ ਹੋਊਗੀ ਇਹਦੀ ਗਾਰੰਟੀ ਵਾਰੰਟੀ ਓਕੇ ਹੁੰਦੀ ਬਿਲਕੁਲ?
ਹਾਂਜੀ, ਸਰ ਸਾਡਾ, ਮੈਂ ਤੁਹਾਨੂੰ ਹੁਣੇ ਪਹਿਲੇ ਵੀ ਦੇ ਦਿਆ, ਸ਼ਿਵ ਸ਼ਕਤੀ ਦਾ ਮਤਲਬ ਕੀ ਹੈਗਾ?
Best quality, best rate, best service, ਤਿੰਨੋਂ ਚੀਜ਼ਾਂ ਉਹਦੇ 'ਚ ਹੀ ਆ ਜਾਂਦੀ ਹੈ।
best ਜੀ।
ਕਸਟਮਰ ਅੱਜ ਕੀ ਭਾਲਦਾ, ਇੰਨਾ ਪੈਸਾ ਲਗਾ ਕੇ ਕੀ ਭਾਲਦਾ?
ਆਮ
ਕੁਆਲਿਟੀ ਭਾਲਦਾ, ਉਹ ਅਸੀਂ ਪ੍ਰੋਵਾਈਡ ਕਰ ਰਹੇ ਹਾਂ।
ਜੀ
ਗਰੰਟੀ ਸਾਡੇ ਨਾਮ ਤੋਂ ਹੀ ਹੈਗੀ ਹੈ।
ਜੀ
ਗਰੰਟੀ ਦੀ ਪੂਰੀ ਸ਼ਿਓਰਟੀ ਹੈ ਸਾਡੀ ਕਿ ਕੋਈ ਦਿੱਕਤ ਆਉਂਦੀ ਹੈ, ਕੁਛ ਆਉਂਦਾ ਹੈਗਾ, ਤੁਸੀਂ ਸਾਨੂੰ ਦੱਸੋ, ਅਸੀਂ ਉਹ ਫੌਰਨ ਉਹਦਾ ਹੱਲ ਕਰਦੇ ਹੈਗੇ ਹਾਂ।
ਜੀ ਹੂੰ ਜੀ
ਜਿਹਨ ਜਗ੍ਹਾ ਪਹਿਲੇ ਦੀ ਗੱਲ ਆਣੀ ਨਹੀਂ ਹੈਗੀ ਹੈ।
ਜੀ
ਅਗਰ ਬਾਈ ਚਾਂਸ ਕੋਈ ਆ ਗਈ ਤੇ ਪਿੱਛੋਂ ਆ ਗਈ, ਤੇ ਅਸੀਂ ਉਹਨੂੰ ਉਸੇ ਟਾਈਮ ਹੱਲ ਕਰਦੇ ਹੈਗੇ।
ਜੀ
ਤੁਹਾਨੂੰ ਉਸ ਚੀਜ਼ ਦੀ ਸ਼ਿਓਰਟੀ ਹੈਗੀ ਹੈ, ਤੁਸੀਂ ਉਸ ਚੀਜ਼ 'ਚ ਘਬਰਾਓ ਨਹੀਂ, ਮਤਲਬ ਅਸੀਂ ਇਹ ਸੋਚ ਕੇ ਚੱਲਦੇ ਕਿ ਤੁਹਾਡਾ ਪੈਸਾ ਨਹੀਂ, ਉਹ ਸਾਡਾ ਪੈਸਾ ਲੱਗ ਰਿਹਾ ਉਸ ਕੋਠੀ ਦੇ ਉੱਤੇ।
ਓਕੇ, ਉਹਦੀ ਟੈਨਸ਼ਨ ਨਹੀਂ ਲੈਣੀ। ਜੀ ਜੀ।
ਸਾਡਾ ਇਹ ਕਨਸੈਪਟ ਦੇ ਉੱਤੇ ਅਸੀਂ ਚੱਲਦੇ ਹੈਗੇ।
ਬਾਕੀ ਇਹ ਤਿੰਨ ਚੀਜ਼ਾਂ ਨਾ ਜਿਹੜੀਆਂ ਇਹਨਾਂ ਨੇ ਕਹੀਆਂ, ਇਹ ਇੱਕੋ ਥਾਂ ਮਿਲਦੀਆਂ ਨਹੀਂ ਆਮ।
ਹਾਂ, ਅਸੀਂ ਲੇਕਿਨ ਅਸੀਂ ਟ੍ਰਿਪਲ ਬੀ ਦੇ ਉੱਤੇ ਕੰਮ ਕਰਦੇ ਹੈਗੇ, best service, best rate, best ਕਹਿੰਦਾ ਕੁਆਲਿਟੀ।
ਜੇ ਜੀ ਜੇ ਕਿਤੇ ਕੁਆਲਿਟੀ ਮਿਲਦੀ ਹੈ ਬੈਸਟ ਤਾਂ ਉੱਥੇ ਰੇਟ ਜ਼ਿਆਦਾ ਹੁੰਦਾ, ਜੇ ਕਿਤੇ ਰੇਟ ਘੱਟ ਮਿਲਦਾ ਉੱਥੇ ਕੁਆਲਿਟੀ ਮਾੜੀ ਹੁੰਦੀ ਆ।
ਕੁਆਲਿਟੀ ਹੈ ਤੇ
ਪਰ ਇੱਥੇ ਕੁਆਲਿਟੀ ਵੀ ਤੁਹਾਨੂੰ ਬੈਸਟ ਮਿਲੂਗੀ, ਰੇਟ ਵੀ ਬੈਸਟ ਮਿਲੂਗਾ ਤੇ ਜਿਹੜੀ ਕਿ ਸਰਵਿਸ ਵੀ ਬੈਸਟ ਮਿਲੂਗੀ ਜੀ।
ਸਰਵਿਸ ਵੀ ਮਿਲੇਗੀ।
ਇਹ ਗੱਲ ਨਹੀਂ ਹੈਗੀ ਵੀ ਤੁਸੀਂ ਅੱਜ ਇਹਨਾਂ ਤੋਂ ਟਾਇਲ ਲੈ ਲਈ ਤੇ ਕੱਲ੍ਹ ਨੂੰ ਇਹਨਾਂ ਨੇ ਤੁਹਾਡਾ ਫੋਨ ਨਹੀਂ ਚੱਕਣਾ। ਪਹਿਲੀ ਰੈਂਕ ਤੇ ਤੁਹਾਡਾ ਫੋਨ ਚੱਕਿਆ ਜਾਊਗਾ, ਪਹਿਲੀ ਰੈਂਕ ਤੇ ਤੁਹਾਡੀ ਗੱਲ ਸੁਣੀ ਜੀ।
ਸਰ, ਸਾਡੇ ਨੰਬਰ ਤੁਹਾਨੂੰ ਉਹਨੇ ਫਲੈਸ਼ ਹੋਏਂਗੇ, ਉਹਨੇ ਉੱਤੇ ਕਹਿੰਦਾ ਤੁਸੀਂ ਫੋਨ ਕਰੋ। ਬਾਈ ਚਾਂਸ ਅਗਰ ਕੋਈ ਫੋਨ ਨਹੀਂ ਵੀ ਚੁੱਕਿਆ ਨਾ, ਵਿਦਇਨ 10 ਮਿੰਟ ਦੇ ਅੰਦਰ ਤੁਹਾਨੂੰ ਬੈਕ ਕਾਲ ਉਸੇ ਟਾਈਮ ਆ ਜਾਏਗੀ।
ਜੀ ਵਾਹ ਜੀ ਵਾਹ, ਸਰਵਿਸ ਬਹੁਤ ਵਧੀਆ ਜੀ।
ਬਸ ਕਿਉਂਕਿ ਬੇਸਿਕਲੀ ਆ ਸਰਵਿਸ ਅਸੀਂ ਨਹੀਂ ਚਾਹੁੰਦੇ ਕਿ ਕਸਟਮਰ ਕਿਸੇ ਵੀ ਤਰੀਕੇ ਨਾਲ ਸਾਡੀ ਤਰਫੋਂ ਦਿੱਕਤ 'ਚ ਆਏ ਜਾਂ ਪਰੇਸ਼ਾਨ ਹੋਵੇ।
ਇਧਰਲੇ ਪਾਸੇ ਆ ਡਿਜ਼ਾਈਨ ਜੀ ਜੀ
ਉਹਨੂੰ ਇੰਨਾ ਹੋਪਫੁਲੀ ਨਾ ਮੈਂ ਜਿਸ ਘਰ ਦੇ ਨਾਲ ਜੁੜਿਆ ਹੈਗਾ, ਉਹ ਘਰ ਦੇ ਨਾਲ ਮੈਂ ਬਿਲਕੁਲ ਠੀਕ ਜਗ੍ਹਾ ਦੇ ਉੱਤੇ ਪਹੁੰਚਿਆ ਹੈਗਾ।
ਹੂੰ ਜੀ
ਲੋਕੀ ਬਹੁਤ ਕੁਝ ਕਰਦੇ ਆ, ਕਹਿੰਦੇ ਬਹੁਤ ਕੁਝ, ਅਸੀਂ ਕਹਿਣ ਦੇ ਅੰਦਰ ਬਲੀਵ ਨਹੀਂ ਕਰਦੇ, ਅਸੀਂ ਕਰਨ ਦੇ ਅੰਦਰ ਬਲੀਵ ਕਰਦੇ ਹੈਗੇ।
ਜੀ ਜੀ
ਹੁਣ ਮੈਂ ਤੁਹਾਨੂੰ ਦਿਖਾਣਾ ਇੱਕ 8-4 ਦੇ ਅੰਦਰ ਸਾਈਜ਼, ਫਲੈਕਸੀਬਲ ਬਾਡੀ ਹੈ ਸਰ।
ਜੀ
ਜਿਹੜੀ 6-4 ਦੀ ਮੈਂ ਤੁਹਾਨੂੰ ਫਲੈਕਸੀਬਲ ਬਾਡੀ ਹੈਗੀ ਹੈ।
ਫਲੈਕਸੀਬਲ ਬੋਡੀ, ਠੀਕ ਹੈ ਜੀ।
ਹਾਂ, ਕਿ ਲੋਕਾਂ ਨੂੰ ਡਰ ਲੱਗਦਾ ਇੰਨਾ ਮਹਿੰਗਾ ਲੈ ਕੇ ਇਹਨੂੰ ਵਿਛਾਵਾਂਗੇ, ਲਗਾਵਾਂਗੇ, ਟੁੱਟ ਨਾ ਜਾਏ। ਫਲੈਕਸੀਬਲ ਬਾਡੀ ਹੈਗੀ, ਇਹਦੇ 'ਚ ਥੋੜਾ ਲਚਕਪਨ ਹੁੰਦਾ ਹੈਗਾ, ਕਿਉਂਕਿ ਜਿਹੜੀ ਨਾਰਮਲ ਜਿਹੜੇ ਲੋਕੀ ਦੇ ਦਿੰਦੇ ਹੈਗੇ, ਉਹਦੇ 'ਚ ਲਚਕ ਨਹੀਂ ਹੈਗੀ।
ਜੀ ਜੀ
ਉਹ ਜਰਾ ਜੀ ਗੈਪਸ ਆਇਆ, ਉਹ ਕਰੈਕ ਮਾਰ ਜਾਏਗਾ, ਲੇਕਿਨ ਲਚਕ ਦੇ ਅੰਦਰ ਉਹਨੇ ਆਪਣੇ ਆਪ ਹੀ ਐਡਜਸਟ ਕਰ ਲੈਣਾ ਹੈ, ਉਹ ਟੁੱਟੇਗੀ ਨਹੀਂ।
ਹੂੰ ਜੀ, ਐਡਜਸਟ ਹੋ ਜਾਊਗਾ, ਠੀਕ ਹੈ।
ਇਹਦੇ ਬਾਅਦ ਸਰ ਇਹ ਸਾਈਜ਼ ਹੈਗਾ 8x4 ਦਾ,
8x4 ਦਾ ਸਾਈਜ਼ ਚੈੱਕ ਕਰੋ ਜੀ।
ਜੰਬੋ ਸਾਈਜ਼ ਦੇਖੋ ਸਰ, ਲੋਟ ਆਫ ਡਿਜ਼ਾਈਨਸ,
ਡਿਜ਼ਾਈਨ ਵਗੈਰਾ ਵਾਧੂ ਮਿਲ ਜਾਣਗੇ, ਡਿਜ਼ਾਈਨ ਵਗੈਰਾ ਤੋਂ ਘਬਰਾਓ ਨਾ, ਜਿਹੋ ਜਿਹਾ ਡਿਜ਼ਾਈਨ ਤੁਹਾਨੂੰ ਚਾਹੀਦਾ ਉਹੋ ਜਿਹਾ ਡਿਜ਼ਾਈਨ ਮਿਲ ਜਾਊ
ਬਹੁਤ ਡਿਜ਼ਾਈਨ ਸਰ, ਲੋਟ। ਸਰ, ਅਗਰ ਤੁਸੀਂ ਲੈਣ ਦੇ ਮੂਡ ਨਾਲ ਆਏ ਹੋ ਤੇ ਤੁਸੀਂ ਇਹ ਨਹੀਂ ਕਹਦੇ ਕਿ ਇਹ ਚੀਜ਼ ਨਹੀਂ ਹੈਗੀ ਹੈ ਜਾਂ ਉਹ ਚੀਜ਼ ਨਹੀਂ ਹੈਗੀ। ਜੋ ਤੁਸੀਂ ਦਿੱਲੀ 'ਚ ਦੇਖ ਕੇ ਆਏ ਹੋ ਨਾ, ਜਲੰਧਰ 'ਚ ਦੇਖ ਕੇ ਆਏ ਹੋ, ਉਸ ਤੋਂ ਇੱਕ ਪੁਆਇੰਟ ਪਲੱਸ ਹੀ ਅਸੀਂ ਤੁਹਾਨੂੰ ਦੇਵਾਂਗੇ।
ਜੀ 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 ਜੀ
ਇਹ ਸਾਰੀ ਚੀਜ਼ਾਂ ਤੁਸੀਂ ਦੇਖੀਆਂ ਹੋਣਗੀਆਂ, ਉਸ ਤੋਂ ਇੱਕ ਚੀਜ਼ ਪਲੱਸ ਹੀ ਮਿਲੇਗੀ ਕਿ ਇਹ ਚੀਜ਼ ਸਾਡੇ ਕੋਲ ਆਂਦੇ ਕਸਟਮਰ ਆਂਦੇ ਵੀ ਹੈਗੇ ਕਿ ਅਸੀਂ ਤਾਂ ਉੱਥੇ ਤੇ ਦੇਖਿਆ ਨਹੀਂ ਜਲੰਧਰ 'ਚ, ਤੁਹਾਡੇ ਕੋਲ ਹੈਗੀ ਹੈ।
ਹੂੰ ਜੀ ਜੀ
ਫਿਰ ਉਹ ਉੱਥੇ ਪਿਕਸ ਭੇਜਦੇ ਆ, ਇਹ ਚੀਜ਼ ਮਿਲੇਗੀ, ਉਹ ਕਹਿੰਦੇ ਸਾਡੇ ਕੋਲ ਤਾਂ ਇਹ 15-20 ਦਿਨ ਤੱਕ ਨਹੀਂ ਮਿਲਣੀ ਹੈਗੀ ਇਹ ਚੀਜ਼।
ਜੀ ਬਈ ਇਹਨਾਂ ਕੋਲ ਤਾਂ ਪਹਿਲਾਂ ਹੀ ਆ ਗਏ ਜੀ।
ਹਾਂ ਸਰ, ਕਾਰਨ ਕੀ ਹੈ ਕਿ ਸਾਡੀ ਟੀਮ ਹੈਗੀ ਆ, ਸਾਡੇ ਬੌਸ ਜਿਹੜੇ ਹੈਗੇ, ਉਹ ਇਸੀ ਚੀਜ਼ ਦੇ ਉੱਤੇ ਮੇਨ ਮਿਹਨਤ ਇਸੀ ਚੀਜ਼ ਦੇ ਉੱਤੇ ਕਰਦੇ ਆ ਕੀ ਨਵੀਂ ਚੀਜ਼ ਆ ਰਹੀ ਹੈ।
ਬਹੁਤ ਕਮਾਲ ਜੀ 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 ਜੀ
ਕਦੀ ਅੱਜ ਮੋਗੇ ਹੈਗੇ ਆ ਤੇ ਕੱਲ੍ਹ ਪਰਸੋਂ ਦਿੱਲੀ ਹੈਗੇ ਤੇ ਪਰਸੋਂ ਕਰਨਾ ਗੁਜਰਾਤ ਹੈਗੇ ਤੇ ਕਿਤੇ ਨਾ ਕਿਤੇ ਮਤਲਬ ਮਿਹਨਤ ਕਰਦੇ, ਜਿੱਥੇ ਜੋ ਚੀਜ਼ ਨਵੀਂ ਆਏ, ਕੀ ਫੈਸ਼ਨ ਚੱਲ ਰਿਹਾ, ਕੀ ਚੀਜ਼ ਹੈ, ਅਪਡੇਟ ਕਰਕੇ ਰੱਖਦੇ ਆ ਜੀ।
ਹੂੰ ਜੀ
ਕਸਟਮਰ ਨੂੰ ਉਹੀ ਅਪਡੇਟ ਦਾ ਫਾਇਦਾ ਵੀ ਦਿੰਦੇ ਹੈਗੇ ਅਸੀਂ।
ਜੀ ਜੀ ਜੀ
ਇਸ ਤਰੀਕੇ ਦੇ ਇਹ ਦੇਖੋ ਸਰ, ਇਹ ਮੈਟ ਦੇ ਅੰਦਰ ਹੁਣੇ ਮੈਂ ਤੁਹਾਨੂੰ ਦਿਖਾਇਆ ਸੀ ਨਾ ਇਹ ਡਿਜ਼ਾਈਨ, This one, ਇਹ ਗਲੋਸੀ ਦੇ ਅੰਦਰ ਫੇਸ, ਸਰਫੇਸ ਨੂੰ ਹੱਥ ਲਗਾ ਕੇ ਦੇਖੋ ਸਰ। ਇਹ ਗਲੋਸੀ ਦੇ ਅੰਦਰ ਹੈਗਾ ਸਰ, ਇਹ ਮੈਟ ਦੇ ਅੰਦਰ ਹੈ। ਮੈਟ ਦੀ ਦੇਖੋ ਕਿੰਨਾ ਫਿਨਿਸ਼ ਦੇਖੋ।
ਮੈਟ ਦੀ ਫਿਨਿਸ਼ਿੰਗ ਦੇਖੋ ਬਾਈ,
ਇੱਕ ਹੁੰਦਾ ਰਫ ਮੈਟ ਹੁੰਦਾ, ਇੱਕ ਇਹ ਚੀਜ਼।
ਜੀ।
ਠੀਕ ਹੈ, ਇਹਦੇ ਅੰਦਰ ਲੋਟ ਆਫ ਡਿਜ਼ਾਈਨਸ ਹੈਗੀਆਂ ਸਰ।
ਜੀ, ਆਹ ਦੇਖੋ, ਆਹ ਡਿਜ਼ਾਈਨ ਚੈੱਕ ਕਰੋ।
ਇਹ ਮਾਰਬਲ ਲੁੱਕ ਆ ਗਈ ਸਰ।
ਇਹ ਮਾਰਬਲ ਲੁੱਕ ਆ ਗਈ। ਲਓ ਜੀ, ਚੈੱਕ ਕਰੋ, ਹੱਥ ਲਾ ਕੇ ਫੀਲ ਹੁੰਦੀ ਹੈ ਹਰੇਕ ਚੀਜ਼ ਤੁਹਾਨੂੰ ਜੀ।
ਹਰ ਚੀਜ਼ ਦੇ ਅੰਦਰ।
ਇੱਕ ਵਾਰ ਤੁਸੀਂ ਮੋਗੇ ਆਏ, ਮੈਨੂੰ ਨਹੀਂ ਲੱਗਦਾ ਕਿ ਬਿਨਾਂ ਟਾਇਲ ਖਰੀਦੇ ਤੁਸੀਂ, ਜੇ ਤੁਹਾਡਾ ਨਹੀਂ ਵੀ ਮਨ ਲੈ ਆਂਦਾ ਤਾਂ ਵੀ ਤੁਸੀਂ ਖਰੀਦ ਕੇ ਜਾਓਗੇ ਇੱਥੋਂ। ਇੰਨਾ ਕੁ ਡਿਜ਼ਾਈਨ ਤੇ ਇੰਨਾ ਕੁ ਰੇਟ ਹਿਸਾਬ ਨਾਲ ਮਿਲੂਗਾ ਤੁਹਾਨੂੰ ਜੀ।
ਇਹ ਦੇਖੋ ਸਰ, ਇਹ ਹੈਗਾ 6x4 ਦੇ ਅੰਦਰ। ਇਹੀਓ ਮੈਂ ਤੁਹਾਨੂੰ ਦਿਖਾਇਆ, ਗਲੋਸੀ ਦੇ ਅੰਦਰ ਵੀ ਅਵੇਲੇਬਲ ਹੈ, ਮੈਟ ਦੇ ਅੰਦਰ ਵੀ ਅਵੇਲੇਬਲ ਹੈ।
ਜੀ ਜੀ ਜੀ
ਕਿਉਂਕਿ ਅੱਜ ਦੀ ਡੇਟ ਦੇ ਅੰਦਰ ਇੱਕ ਛੱਤ ਦੇ ਉੱਤੇ ਇੱਕ ਹੀ ਡਿਜ਼ਾਈਨ ਦੋਨੋਂ ਚੀਜ਼ਾਂ 'ਚ ਮਿਲਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈਗਾ, ਲੇਕਿਨ ਉਹਦੇ ਲਈ ਕਿ ਮਿਹਨਤ ਕਰਨੀ ਪੈਂਦੀ ਹੈਗੀ, ਢੂੰਡਣਾ ਪੈਂਦਾ ਹੈਗਾ, ਜਾਣਾ ਪੈਂਦਾ ਹੈ।
ਬਹੁਤ ਔਖਾ
ਹੁਣ ਇਹਦੇ ਬਾਅਦ ਮੈਂ ਤੁਹਾਨੂੰ ਦਿਖਾਣਾ ਹੈ ਮੋਜੈਕਸ।
ਜੀ, ਇਹ ਚੀਜ਼ ਨਵੀਂ ਹੈ, ਇਹ ਵੀ ਤੁਹਾਨੂੰ
ਇਹ ਚੀਜ਼ ਨਵੀਂ ਹੈਗੀ। ਇਹ ਦੇਖੋ ਸਰ, ਇਹ ਹੈਗੇ ਮੋਜੈਕਸ।
ਜੀ।
ਇਹ ਦੇਖੋ ਸਰ, ਦੇਖੋ।
ਚੈੱਕ ਕਰੋ ਪਹਿਲਾਂ ਤਾਂ।
ਇਹਦੇ 'ਚ ਡਿਫਰੈਂਟ ਸ਼ੇਪਸ,
ਚੈੱਕ ਕਰਾਂ। ਜੀ।
ਹਰ ਸ਼ੇਪਸ ਅਲੱਗ ਹੋਏਗੀ ਜੀ, ਕਨਸੈਪਟ ਬਿਲਕੁਲ ਅਲੱਗ ਹੈਗਾ।
ਜੀ।
ਠੀਕ ਹੈ ਨਾ ਸਰ? ਹੁਣ ਤੁਸੀਂ ਕਿਤੇ ਬਾਥਰੂਮ ਦੇ ਅੰਦਰ ਲਗਾਣਾ ਹੈ।
ਜੀ, ਠੀਕ ਆ। ਇਹ ਜ਼ਿਆਦਾ ਕਿੱਥੇ ਲੱਗਦਾ, ਬਾਥਰੂਮ ਦੇ ਵਿੱਚ?
ਬਾਥਰੂਮ ਦੇ ਅੰਦਰ ਲੱਗਦਾ, ਆਊਟਲੁੱਕ ਦੇ ਅੰਦਰ ਲੱਗਦਾ, ਐਲੀਵੇਸ਼ਨ ਦੇ ਅੰਦਰ, ਜਿਵੇਂ ਕਾਲਮਸ ਖੜੇ ਕੀਤੇ ਹੋਏ ਆ, ਕਾਲਮ ਜਿੱਥੇ ਕਿ ਨਾ ਆਪਣੇ ਉਹ ਲੱਗਦੇ ਗੇਟਸ ਹੈਗੇ, ਮੇਨ ਗੇਟਸ ਹੈਗੇ, ਉੱਥੇ ਆਊਟਲੁੱਕ ਕੱਢਣ ਲਈ ਹੈਗੇ, ਡਿਫਰੈਂਟ ਸ਼ੇਪਸ ਹੈਗੀ ਇਹਨਾਂ ਦੇ ਅੰਦਰ।
ਹਰੇਕ ਥਾਂ ਲੱਗ ਜਾਂਦਾ ਬਾਈ।
ਹਾਂ, ਹਰ ਜਗ੍ਹਾ ਲਈ। ਦੇਖੋ, ਜਿੰਜ ਬਾਹਰ ਆਪਾਂ ਲਗਾ ਰਹੇ ਹੈਗੇ ਆ ਤਾਂ ਉਹਦੇ ਅੰਦਰ ਮਾਰਬਲ ਲੁੱਕ ਦੇ ਅੰਦਰ ਮਾਰਬਲ ਲੁੱਕ ਦੇਣਾ ਹੈਗਾ ਤਾਂ ਮਾਰਬਲ ਲੁੱਕ ਦੇ ਅੰਦਰ ਆ ਗਿਆ ਡਿਫਰੈਂਟ ਦੇ ਅੰਦਰ। ਇਹ ਦੇਖੋ, ਇਹ ਵੀ ਮਾਰਬਲ ਲੁੱਕ ਦੇ ਅੰਦਰ ਆ ਗਿਆ। ਇਸ ਤਰੀਕੇ ਦੇ ਡਿਫਰੈਂਟ ਸ਼ੇਪਸ ਹੈ, ਹਰ ਸ਼ੇਪਸ ਅਲੱਗ ਦਿਖੇਗੀ।
ਇੱਥੇ ਲੱਗਿਆ ਵੀ ਇੱਕ
ਹਾਂ, ਇਹ ਬਾਥਰੂਮ ਦੇ ਅੰਦਰ ਅਸੀਂ ਡਿਸਪਲੇ ਕਰਨ ਦੀ ਕੋਸ਼ਿਸ਼ ਕੀਤਾ ਹੈਗਾ। ਇਹ ਦੇਖੋ ਸਰ।
ਆਹ ਦੇਖੋ ਕਿੰਨਾ ਸੋਹਣਾ ਲੱਗਦਾ ਹੈ, ਚੈੱਕ ਕਰੋ ਬਾਈ ਤੁਸੀਂ। ਇਹ ਲੱਗਿਆ ਹੋਇਆ ਬਾਥਰੂਮ ਦੇ ਵਿੱਚ, ਦੇਖੋ ਸ਼ਾਈਨਿੰਗ ਦੇਖ, ਇੱਕ ਤਾਂ ਸ਼ਾਈਨਿੰਗ ਦੇਖੋ ਤੇ ਇੱਕ ਤੁਸੀਂ ਇਹ ਦੇਖੋ ਵੀ ਦੇਖਣ ਨੂੰ ਕਿੰਨਾ ਲਗਜ਼ਰੀ ਲੱਗ ਰਿਹਾ ਹੈ ਨਾ ਜੀ। ਤੇ ਬਾਕੀ ਇਧਰਲੇ ਪਾਸੇ ਦੇਖੋ ਤੁਸੀਂ।
ਇਹ ਦੇਖੋ, ਤੇ ਬਾਥਰੂਮ ਦੇ ਅੰਦਰ ਹੈ, ਮੈਟ ਦੇ ਅੰਦਰ।
ਜੀ।
ਠੀਕ ਹੈ, ਅਸੀਂ ਕੋਸ਼ਿਸ਼ ਕਰਦੇ ਹੈਗੇ ਆਪਣੀ ਤਰਫੋਂ ਬੈਸਟ ਡਿਜ਼ਾਈਨਸ ਪ੍ਰੋਵਾਈਡ ਕਰਨ ਲਈ। ਕਸਟਮਰ ਆਏਗਾ, ਉਹਨੂੰ ਪਤਾ ਨਹੀਂ ਲੱਗਦਾ ਕਈ ਵਾਰੀ ਟਾਈਲ ਲਗਾ ਕੇ ਕਿ ਕਹਿੰਦਾ ਯਾਰ ਬਾਥਰੂਮ ਦੀ ਸ਼ੇਪ ਕੀ ਕੀ ਨਿਕਲੇਗੀ, ਆਊਟਲੁੱਕ ਕੀ ਨਿਕਲੇਗੀ, ਮੈਂ ਟਾਈਲ ਤੇ ਲੈ ਰਿਹਾ ਲੇਕਿਨ ਉਹਦੇ 'ਚ ਡਿਜ਼ਾਈਨ ਕੀ ਹੋਏਗਾ ਤੇ ਉਹਦੀ ਕੀ ਲੁੱਕ ਨਿਕਲੇਗੀ। ਅਸੀਂ ਕੋਸ਼ਿਸ਼ ਕਰਦੇ ਇਸ ਦੀ ਇੱਥੇ ਅਸੀਂ ਡੈਮੋ ਬਣਾ ਕੇ ਰੱਖਦੇ ਹੈਗੇ ਕਿ ਉਹਨੂੰ ਈਜ਼ੀ ਰਹੇ ਕਿ ਮੈਂ ਇਹੀਓ ਡਿਜ਼ਾਈਨ ਬਣਾਉਣਾ ਤੇ ਇਹ ਲੁੱਕ ਨਿਕਲ ਕੇ ਆਉਣੀ ਹੈ ਮੇਰੀ। ਉਹਦੇ ਲਈ ਬਹੁਤ ਸਿੰਪਲ ਹੋ ਜਾਂਦਾ। ਕਿੱਥੇ ਉਹਨੇ ਆਰਕੀਟੈਕਟ ਨੂੰ ਪੈਸੇ ਦੇ ਕੇ ਇੱਕ ਚੀਜ਼ ਬਣਵਾਉਣੀ ਹੈਗੀ, ਉਹਦੇ ਲਈ ਕਿੱਥੇ ਉਹਦਾ ਪੈਸੇ ਬਚ ਗਏ।
ਜੀ।
ਦੂਜਾ ਕਹਿੰਦਾ ਅਗਰ ਉਹਨੂੰ ਨਹੀਂ ਸਮਝ ਆਉਂਦੀ, ਉੱਥੇ ਫੋਟੋ ਕਲਿੱਕ ਕਰਦਾ ਹੈਗਾ, ਨਹੀਂ ਤਾਂ ਆਪਣੇ ਮਿਸਤਰੀ ਜਾਂ ਠੇਕੇਦਾਰ ਨੂੰ ਲੈ ਕੇ ਆਉਂਦਾ, ਇੱਥੇ ਆ ਕੇ ਦਿਖਾ ਦਿੰਦਾ ਕਿ ਇਹ ਚੀਜ਼ ਚਾਹੀਦੀ ਹੈ, ਉਹਦੇ ਲਈ ਵੀ ਸੌਖਾ ਹੋ ਜਾਂਦਾ।
ਉਹ ਵੀ ਸੌਖਾ।
ਅਸੀਂ ਆਰਕੀਟੈਕਟਸ ਵਗੈਰਾ ਦੇ ਕੋਲ ਕਰਕੇ ਇਹ ਡਿਜ਼ਾਈਨਸ ਵਗੈਰਾ ਪ੍ਰੋਵਾਈਡ ਕਰਦੇ। ਹੁਣ ਦੇਖੋ, ਇਹਦੇ ਵਿੱਚ ਕੰਬੀਨੇਸ਼ਨ ਬੜਾ ਜ਼ਬਰਦਸਤ ਦਿੱਤਾ ਹੋਇਆ ਹੈ। ਸੋ ਤੁਸੀਂ ਇੱਧਰ ਦੇਖੋ, ਮੈਟ ਫਿਨਿਸ਼।
ਜੀ।
This one is a matte, ਇਹ ਮੈਟ ਦੇ ਨਾਲ ਗਲੋਸੀ।
ਜੀ।
ਇਹ ਦੇਖੋ, ਔਰ ਸਭ ਤੋਂ ਵੱਡੀ ਚੀਜ਼ ਹੈ ਬਲੈਕ ਟੋਨ ਦੇ ਅੰਦਰ ਬਹੁਤ ਰੇਅਰ ਬਾਥਰੂਮ ਮਿਲੇਗਾ ਸਰ ਤੁਹਾਨੂੰ।
ਬਹੁਤ ਸੋਹਣਾ ਬਣਿਆ ਹੋਇਆ ਬਾਈ, ਦੇਖੋ।
ਬਲੈਕ ਟੋਨ ਦੇ ਅੰਦਰ ਬਹੁਤ ਰੇਅਰ ਬਾਥਰੂਮ ਮਿਲਦਾ ਹੈਗਾ।
ਅੱਛਾ, ਬਹੁਤ।
ਬਾਕੀ ਕਰੀਮ ਦੇ ਅੰਦਰ ਮਿਲੇਗਾ, ਬੇਜ ਦੇ ਅੰਦਰ ਮਿਲੇਗਾ, ਵਾਈਟ ਦੇ ਅੰਦਰ ਮਿਲੇਗਾ, ਬਲੈਕ ਬਹੁਤ ਰੇਅਰ। ਜਿਹਨੇ Luxury ਬਣਾਉਣਾ ਨਾ, ਡਿਫਰੈਂਟ ਚੀਜ਼ ਬਣਾਉਣੀ ਹੈ, ਉਹਦੇ ਲਈ ਇਹ ਚੀਜ਼ ਹੈ।
ਇਹ ਬਹੁਤ rare। ਇਹ ਰੇਅਰ ਵੀ ਬਹੁਤ ਆ ਤੇ ਕਹਿੰਦੀ ਵੀ ਸੋਹਣਾ ਹੀ ਬਹੁਤ ਲੱਗਦਾ ਨਾ ਜੀ।
ਪੂਰਾ ਡੈਮੋ ਹੈਗਾ ਸਰ ਉਸ ਚੀਜ਼ ਦੇ ਅੰਦਰ, ਉਹਨੂੰ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਲਗਾਣਾ। ਇਹ ਦੇਖੋ ਸਰ, ਇੱਕ ਹੈ।
ਆਹ ਬਾਥਰੂਮ ਦਾ ਡੈਮੋ ਦੇਖੋ।
ਬਿਲਕੁਲ ਅਲੱਗ ਚੀਜ਼ ਹੈਗੀ ਸਰ।
ਜੀ।
ਹਰ ਚੀਜ਼ ਨੂੰ ਬੜੇ ਹੀ ਗਹਿਰੇ ਤਰੀਕੇ ਦੇ ਨਾਲ ਨੂੰ ਕਿੱਦਾਂ ਕੀਤਾ ਹੋਇਆ, ਕਿਸੇ ਚੀਜ਼ ਦੀ ਕੋਈ ਕਿਤੇ ਕਮੀ ਨਹੀਂ ਹੋਣੀ ਚਾਹੀਦੀ ਹੈਗੀ।
ਹਰੇਕ ਚੀਜ਼ ਨੂੰ ਸੋਚ ਸਮਝ ਕੇ ਕਹਿ ਲਈਏ ਵੀ ਨਾ।
ਸਮਝ ਕਿੱਥੇ ਕੀ ਚੀਜ਼ ਸੈੱਟ ਹੋਏਗੀ, ਕਿੰਨਾ ਕਹਿੰਦਾ ਵਾਸ਼ ਏਰੀਆ ਅਲੱਗ ਦਿੱਤਾ ਹੈ, ਵਾਸ਼ ਏਰੀਆ ਵਿੱਚ ਪਾਰਟੀਸ਼ਨ ਕੀਤਾ ਹੋਇਆ, ਵਾਸ਼ ਏਰੀਆ ਅਲੱਗ ਦਿੱਤਾ ਹੋਇਆ, ਦੂਜਾ ਏਰੀਆ ਅਲੱਗ ਹੈਗਾ।
ਜੀ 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 ਜੀ।
ਉਸ ਚੀਜ਼ ਹਰ ਚੀਜ਼ ਨੂੰ ਬੜੀ ਕੰਸੀਡਰ ਕੀਤਾ ਗਿਆ ਹੈਗਾ ਕਿ ਕਸਟਮਰ ਦੀ ਕਹਿੰਦਾ ਰਿਕੁਆਇਰਮੈਂਟ ਦੇ ਹਿਸਾਬ ਨਾਲ ਕਿ ਉਹਨੂੰ ਦਿੱਕਤ ਨਹੀਂ ਆਵੇ।
ਵਾਹ, ਆਹ ਦੇਖੋ ਜੀ।
ਇਹ ਦੇਖੋ ਸਰ, ਬਿਲਕੁਲ ਸਿੰਪਲ ਬਾਥਰੂਮ ਹੈਗਾ ਸਰ। ਜਿੰਨਾ ਕਿ ਜਿਹੜਾ ਕਹਿੰਦਾ ਕਿ ਮੈਂ ਸਿੰਪਲ ਚਾਹੀਦਾ, ਮੈਨੂੰ ਡਿਫਰੈਂਟ ਹੋਵੇ, ਇਹ ਚੀਜ਼ ਉਹ ਹੈ, ਲਗਜ਼ਰੀ ਵੀ ਹੋਵੇ ਸਰ।
ਜੀ, ਸਿੰਪਲ ਵੀ ਹੋਵੇ ਤੇ ਲਗਜ਼ਰੀ ਵੀ ਲੱਗੇ। ਵਾਹ ਜੀ, ਇਹ ਬਿਲਕੁਲ ਸਿੰਪਲ ਹੈ। ਮੈਂ ਕਹਿੰਦਾ ਜੇ ਸਿੰਪਲ ਹੈ ਪਰ ਓਨਾ ਹੀ ਸੋਹਣਾ ਜਿੰਨਾ।
ਹੁਣ ਤੁਸੀਂ ਇਹਦੇ ਅੰਦਰ ਕਨਸੈਪਟ ਦੇਖੋ, ਸਾਰਾ ਸਿੰਪਲ ਬਣਾਇਆ ਆਪਾਂ, ਪਲੇਨ ਕੀਤਾ, ਇਹ ਟੱਚ ਦਿੱਤਾ, ਇੱਕ ਥੱਲੇ ਫਲੋਰ ਦੇ ਉੱਤੇ ਵੀ ਉਹ ਚੀਜ਼ ਦਿੱਤੀ।
ਜੀ। ਜੀ ਬਾਈ।
ਤੁਸੀਂ ਸਭ ਨੂੰ ਦੇਖਿਆ ਹੋਗਾ, ਦੀਵਾਰਾਂ ਤੇ ਹਰ ਕੋਈ ਡਿਜ਼ਾਈਨਿੰਗ ਕਰਦਾ, ਅਸੀਂ ਫਲੋਰ ਦੇ ਉੱਤੇ ਡਿਜ਼ਾਈਨ ਦਿੱਤਾ ਹੈ, ਇੱਕ ਵਾਲ ਦੇ ਉੱਤੇ ਔਰ ਇੱਕ ਫਲੋਰ ਦੇ ਉੱਤੇ।
ਫਲੋਰ ਤੇ ਆਹ ਡਿਜ਼ਾਈਨ ਦਿਖਾ ਫਲੋਰ ਵਾਲਾ ਬਈ ਕਿੰਨਾ ਸੋਹਣਾ, ਇੱਕ ਇਹਦੇ ਉੱਤੇ ਆਇਆ।
ਇਹ ਜਿਹੜਾ ਇੱਕ ਵਾਲ ਦੇ ਉੱਤੇ ਆਇਆ, ਇੱਕ ਇਹਦੇ ਤੇ ਡਿਜ਼ਾਈਨ।
ਵਾਹ ਜੀ ਵਾਹ, ਕਮਾਲ ਹੋਈ ਪਈ ਆ ਬਿਲਕੁਲ ਯਾਰ, ਸਿਰਾ ਹੋਇਆ ਪਿਆ।
ਤੁਸੀਂ
ਆਹ ਦੇਖੋ ਹੁਣ ਇੱਧਰਲੇ ਪਾਸੇ ਦੇਖੋ, ਆਹ ਚੀਜ਼ ਚੈੱਕ ਕਰੋ
ਇਹ ਦੇਖੋ, ਇਹ ਬਿਲਕੁਲ ਡਿਫਰੈਂਟ ਚੀਜ਼ ਹੈਗੀ ਹੈ ਸਰ। ਇਹ ਬਲੈਕ ਐਂਡ ਕਹਿੰਦਾ ਲਾਈਟ ਐਂਡ ਡਾਰਕਰ the combination ਹੈਗਾ।
ਜੀ।
ਇਹਦੇ ਅੰਦਰ ਅਸੀਂ ਪੂਰੀ ਵਾਲ ਨਹੀਂ ਕੀਤੀ ਹੈਗੀ, ਲੋਕੀ ਪੂਰੀ ਵਾਲ ਦੇ ਅੰਦਰ ਕਨਸੈਪਟ ਕਰ ਦਿੰਦੇ। ਇਹਦੇ ਅੰਦਰ ਇਸੇ 33% ਇਸੇ ਕਹਿੰਦਾ ਡਾਰਕਰ ਸਾਈਡ ਜਾਂ ਵਾਲ ਦੀ 33% is darker side and 67% is a lighter side.
ਜੀ। Okay, ਇਹਦੇ ਵਿੱਚ ਲਾਈਟਿੰਗ ਵਗੈਰਾ ਵੀ ਹੋਈ ਹੋਈ ਆ। ਆਹ ਦੇਖੋ, ਇਹ ਚੀਜ਼ ਬਹੁਤ ਸੋਹਣੀ ਲੱਗਦੀ, ਦੇਖੋ ਸ਼ਾਈਨਿੰਗ ਕਿੰਨੀ ਸੋਹਣੀ ਆ ਰਹੀ ਹੈ ਲਾਈਟਿੰਗ ਦੇ ਨਾਲ ਨਾ।
ਹਾਂਜੀ ਸਰ, ਇਹ ਲਾਈਟਿੰਗ ਕੀਤੀ ਹੋਈ ਹੈਗੀ ਸਰ। ਇੱਥੇ ਤੁਸੀਂ ਅੱਗੇ ਵੈਂਟੀ ਲਗਾਓ, ਵੈਂਟੀ ਦੇ ਨਾਲ ਹੋ ਗਿਆ, ਬਹੁਤ ਵਧੀਆ ਡਿਸਪਲੇ ਆਏਗਾ ਇਹਦਾ।
ਓਕੇ ਜੀ
ਠੀਕ ਹੈ ਸਰ। ਅਸੀਂ ਇੱਧਰ ਸਾਈਡ ਦੇ ਉੱਤੇ, ਲਾਈਟ ਸਾਈਡ ਦੇ ਉੱਤੇ ਕਿੰਨਾ ਵੈਂਟੀ ਦਾ ਕਨਸੈਪਟ ਦਿੱਤਾ ਹੈਗਾ।
ਜੀ, ਆਹ ਦੇਖੋ ਚੈੱਕ ਕਰੋ, ਇੱਧਰਲੇ ਪਾਸੇ ਦੇਖੋ, ਇਹ ਕੀ ਚੀਜ਼ ਆ ਗਈ
ਇਹ ਦੇਖੋ, ਇਹ ਕਹਿੰਦਾ ਹੈਗਾ ਥੋੜਾ ਜਿਹਾ ਬਿਲਕੁਲ ਡਿਫਰੈਂਟ ਦੇ ਅੰਦਰ ਨਾਰਮਲ ਗਲੋਸੀ ਦਾ ਹੀ ਕਨਸੈਪਟ ਹੈ ਪੂਰਾ। ਇਹਦੇ ਅੰਦਰ ਇੱਕ ਚੀਜ਼ ਜੋ ਅਲੱਗ ਦਿੱਤੀ ਹੈਗੀ ਹੈ, this one is a subway tile.
ਆ ਜੀ।
ਮੈਂ ਹੁਣ ਇਹਦਾ ਕਿਚਨ ਵੀ ਤੁਹਾਨੂੰ ਦਿਖਾਵਾਂਗਾ ਸਬਵੇ ਟਾਈਲ ਦਾ। ਇਹ ਸਬਵੇ ਟਾਈਲ ਹੈਗੀ ਹੈ ਸਰ, ਇਹ ਸਿਰਫ ਟਾਈਲ ਦਾ ਸਾਈਜ਼ ਹੀ ਇੰਨਾ ਹੈਗਾ, ਓਨਲੀ ਟਾਈਲ ਹੈਗੀ ਹੈ ਸਿਰਫ।
ਸਭ ਟਾਈਲ ਇੰਨੇ ਸਾਈਜ਼ ਦੀ ਟਾਇਲ ਆ, ਇੰਨੇ ਇਹ ਇਦਾਂ ਹੀ ਲੱਗ ਜਾਣੇ, ਇੰਨੇ ਸਾਈਜ਼ ਦੀ ਲੱਗ।
ਹਾਂਜੀ ਹਾਂਜੀ, ਬਸ ਇੰਨੇ ਜੇ ਟਾਈਲ 'ਚ ਲੱਗਦੇ।
ਠੀਕ ਹੈ ਜੀ
ਮੈਂ ਉਹਨੇ ਤੁਹਾਨੂੰ ਇਹਦਾ ਪੀਸ ਦਿਖਾਵਾਂਗਾ ਅਲੱਗ ਤੋਂ।
ਜੀ ਜੀ ਜੀ
ਇਹ ਦੇਖੋ, ਇਹ ਸਾਰਾ ਟੋਟਲ ਇਸੇ ਗਲੋਸੀ, ਗਲੋਸੀ ਦਾ ਮਤਲਬ ਕਿ ਜਿਹੜਾ ਫਰਸ਼ ਵੀ ਹੈ ਉਹ ਵੀ ਗਲੋਸੀ 'ਚ ਹੀ ਦਿੱਤਾ ਸੀ।
ਜੀ
ਨਾਰਮਲੀ ਮੈਟ ਦੇ ਅੰਦਰ ਆਂਦਾ, ਲੇਕਿਨ ਅਸੀਂ ਇਸ ਵਿੱਚ ਥੋੜਾ ਜਿਹਾ ਚੇਂਜ ਕੀਤਾ ਕਿ ਕਈ ਲੋਕ ਕਹਿੰਦੇ ਯਾਰ ਸਾਨੂੰ ਗਲੋਸੀ ਚਾਹੀਦੀ, ਉਹਦੀ ਫੀਲ ਦਿਖਾਓ, ਤੇ ਉਹਦੇ ਲਈ ਇਹਦੀ ਫੀਲ ਲਿਆ ਦਿਖਾਈ ਹੈ। ਕਿ ਕਈ ਵਾਰ ਲੋਕ ਕਹਿੰਦਾ ਚੱਪਲ ਉਤਾਰ ਕੇ ਦੇਖਦੇ ਹੈਗੇ ਕਿ ਇਹ ਸਲਿੱਪਰੀ ਤੇ ਨਹੀਂ, ਜ਼ਿਆਦਾ ਸਲਿੱਪਰੀ ਨਹੀਂ ਹੁੰਦੀ ਹੈਗੀ, ਕਿਉਂਕਿ ਇਹਦੀ ਵਾਈਪਰ ਮਾਰ ਕੇ ਸਾਫ਼ ਕਰ ਹੀ ਦਿੰਦੇ ਹੈਗੇ ਆ। ਇਹ ਡਿਫਰੈਂਟ ਹੋ ਗਿਆ ਚੀਜ਼।
ਜੀ।
ਠੀਕ ਹੈ, ਤੁਹਾਨੂੰ ਸਰ ਲੌਬੀ ਦਾ ਕਨਸੈਪਟ ਤੁਹਾਨੂੰ ਦਿਖਾਣਾ ਹੈਗਾ।
ਆਹ ਲੌਬੀ ਦਾ ਕਨਸੈਪਟ ਆ ਗਿਆ।
ਇਹ ਲੌਬੀ ਦਾ ਕਨਸੈਪਟ ਹੈਗਾ, ਬਿਲਕੁਲ ਐਂਟਰੀ ਦੇ ਉੱਤੇ। ਅੱਜ ਕੱਲ੍ਹ ਲੋਕੀ ਕਹਿੰਦੇ ਕਿ ਯਾਰ ਸਾਨੂੰ ਬੜਾ ਡਿਫਰੈਂਟ ਪੋਰਟਰੇਟ ਚਾਹੀਦਾ ਹੈਗਾ। ਇਹ ਚੀਜ਼ ਹੈਗੀ ਸਰ, ਇਹਦੇ ਅੰਦਰ ਇਹੀਓ ਸਾਈਜ਼ ਆਣਾ ਹੈਗਾ।
ਇਹਦੇ ਵਿੱਚ ਤੁਸੀਂ ਇੱਕ ਹੋਰ ਗੱਲ ਕਰਦੇ ਵੀ ਜੇ ਕਿਸੇ ਨੇ ਆਪਦੀ ਫੋਟੋ ਵਗੈਰਾ ਲਗਵਾਉਣੀ ਹੋ।
ਬਿਲਕੁਲ ਬਿਲਕੁਲ ਸਰ, ਕਹਿੰਦਾ ਮੈਂ ਉਸੇ ਚੀਜ਼ ਦੇ ਉੱਤੇ ਪਹਿਲੇ ਤੇ ਇਹਦੀ ਬਣਵਾਈ ਦੇਖੋ, ਇਹ ਸਾਈਡ ਸਾਈਡ ਦੇ ਉੱਤੇ ਲਾਈਟ ਕਲਰ ਆ ਜਾਏਗਾ, ਬਾਰਡਰ ਟਾਈਪ ਹੋ ਜਾਏਗਾ, ਜਿੰਨੀ ਵੱਡੀ ਤੁਹਾਡੀ ਵਾਲ ਹੈਗੀ ਇਹ ਇਸੀ ਸਾਈਜ਼ ਦੇ ਉੱਤੇ ਹੋ ਗਿਆ।
ਜੀ।
ਠੀਕ ਹੈ ਸਰ।
ਜੀ।
ਸੈਕੰਡਲੀ ਤੁਸੀਂ ਜਿਹੜਾ ਪੋਰਟਰੇਟ ਬਣਵਾਉਣਾ, ਜਿਹੜਾ ਪੋਜ਼ ਬਣਵਾਉਣਾ, ਉਹ ਸਾਨੂੰ ਤੁਸੀਂ ਪਿਕਸ ਦੇ ਦਿਓ ਆਪਣੀ, ਅਸੀਂ ਉਹ ਪ੍ਰੋਵਾਈਡ ਕਰ ਦਾਂਗੇ ਤੁਹਾਨੂੰ, ਅਸੀਂ ਦੇ ਦਾਂਗੇ ਸਰ।
ਅੱਛਾ, ਉਹ ਬਣਾ ਕੇ ਤੁਸੀਂ ਦੇ ਦੋਗੇ। ਓਕੇ
ਈਵਨ ਤੁਸੀਂ ਆਪਣੀ ਫੋਟੋ ਵੀ ਲਗਵਾਉਣਾ ਚਾਹੁੰਦੇ ਹੈਗੇ ਹੋ, ਜਾਂ ਕੋਈ ਐਮਪੀ ਵੈਮਪੀ ਹੈਗੇ, ਜਾਂ ਉਹਨਾਂ ਨੇ ਆਪਣਾ ਸ਼ੌਕ ਹੁੰਦਾ ਲੋਕਾਂ ਨੂੰ ਕਿ ਮੈਂ ਲੌਬੀ ਦੇ ਅੰਦਰ ਮੇਰੀ ਵੱਡੀ ਫੋਟੋ ਹੋਵੇ, ਲੱਗੀ ਹੋਵੇ, ਫੋਟੋ ਲਗਵਾਉਂਦੇ ਹੈਗੇ, ਠੀਕ ਹੈ ਨਾ, ਉਹਦੇ ਅੰਦਰ ਇਹ ਪੋਰਟਰੇਟ ਦੇ ਅੰਦਰ ਵੀ ਹੋ ਜਾਏਗਾ।
ਜੀ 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 ਜੀ। ਇਹ ਪੋਰਟਰੇਟ ਲੱਗ ਗਿਆ ਜੀ।
ਹਾਂਜੀ ਹਾਂਜੀ।
ਲਓ ਜੀ ਚੈੱਕ ਕਰੋ।
ਜਾਂ ਜਿਸ ਕਿਹਨਾਂ ਗੋਡ ਦੀ ਤਰਫ ਤੁਹਾਡੀ ਆਸਥਾ ਹੈਗੀ ਹੈ, ਠੀਕ ਹੈ ਜੀ, ਜਾਂ ਗੁਰੂਆਂ ਦੀ ਤਰਫ ਆਸਥਾ ਹੈਗੀ ਹੈ, ਤੁਸੀਂ ਉਹ ਵੀ ਇੱਥੇ ਕਰ ਸਕਦੇ ਹੋ। ਥੱਲੇ ਇੰਨਾ ਉੱਤੇ ਆ ਜਾਣਾ ਇਹਨੇ ਤੇ ਉੱਤੇ ਕਰਕੇ ਤੇ ਬਾਰਡਰਿੰਗ ਕਰਕੇ ਉਹਦੇ ਤੇ ਬਹੁਤ ਵਧੀਆ ਚੀਜ਼ ਹੈ। ਐਂਟਰੈਂਸ ਮਤਲਬ ਜਦ ਮੇਨ ਗੇਟ ਖੁੱਲਦਾ ਹੈਗਾ, ਮੇਨ ਗੇਟ ਦੇ ਬਿਲਕੁਲ ਸਾਹਮਣੇ ਇਹ ਚੀਜ਼ ਲੱਗੀ ਹੋਈ ਹੈ, ਬੰਦਾ ਵੈਸੇ ਹੀ ਕੂਲ ਹੋ ਜਾਂਦਾ ਹੈਗਾ, ਪਲੇਜ਼ਰ ਹੋ ਜਾਂਦਾ ਸਾਹਮਣੇ ਦੇਖ ਕੇ।
ਡਿਜ਼ਾਈਨ ਚੈੱਕ ਕਰੋ।
ਉਹਦੇ ਬਾਅਦ ਤੁਹਾਨੂੰ ਸਰ ਸਾਈਜ਼ ਦਿਖਾਉਂਦੇ ਹਾਂ ਹੋਰ। ਇਹ ਦੇਖੋ ਸਰ, ਮੈਂ ਤੁਹਾਨੂੰ ਇਹ ਦਿਖਾਇਆ ਜੀ 32 64 ਦੇ ਅੰਦਰ ਲੋਟ ਆਫ ਡਿਜ਼ਾਈਨਸ।